ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੈਂ ਔਰ ਰਵਿੰਦਰ ਸਿੰਘ ਜੀ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉਹ ਗੱਲ ਜਿਹੜੀ ਗੱਲ ਦੇ ਬਾਰੇ ਵਿੱਚ ਰਵਿੰਦਰ ਸਿੰਘ ਜੀ ਅਕਸਰ ਮਨਾ ਕਰਦੇ ਨੇ। ਕਾਰਬੋਹਾਈਡਰੇਟਸ ਨਹੀਂ ਖਾਣੇ, ਅਨਾਜ ਨਹੀਂ ਖਾਣੇ, ਮਿਲਟਸ ਨਹੀਂ ਖਾਣੇ, ਫਿਰ ਖਾਣਾ ਕੀ ਹੈ? ਮਤਲਬ ਜੇ ਆਪਾਂ ਅਨਾਜ ਖਾਂਦੇ ਨਹੀਂ, ਕਾਰਬੋਹਾਈਡਰੇਟ ਖਾਂਦੇ ਨਹੀਂ, ਭੁੱਖ ਕਿਵੇਂ ਮਿਟੇਗੀ? ਇਨਸਾਨ ਨੂੰ ਖਾ ਜਿੰਦਾ ਰਹਿਣ ਲਈ ਕੁਛ ਨਾ ਕੁਛ ਖਾਣਾ ਜ਼ਰੂਰ ਪਏਗਾ। ਤੇ ਫਿਰ ਜੇਕਰ ਸਾਡੇ ਦਿਮਾਗ ਦੇ ਵਿੱਚ, ਖਾਸ ਕਰ ਪੰਜਾਬੀਆਂ ਦੇ ਦਿਮਾਗ 'ਚ ਇਹ ਹੁੰਦੀ ਹੈ ਗੱਲ ਵੀ ਰੋਟੀ ਨਹੀਂ ਖਾਵਾਂਗੇ ਤੇ ਫਿਰ ਪਤਾ ਨਹੀਂ ਜਿੰਦਾ ਕਿਵੇਂ ਰਹਾਂਗੇ। ਜਦੋਂ ਅਸੀਂ ਰਵਿੰਦਰ ਸਿੰਘ ਜੀ ਅਕਸਰ ਮਨਾ ਕਰਦੇ ਨੇ ਵੀ ਰੋਟੀ ਨਹੀਂ ਖਾਣੀ, ਤਾਂ ਫਿਰ ਦਿਮਾਗ 'ਚ ਆਉਂਦਾ ਵੀ ਖਾਈਏ ਕੀ? ਤੇ ਇਹੀ ਗੱਲ ਬਹੁਤ ਸਾਰੇ ਦਰਸ਼ਕ ਪੁੱਛਦੇ ਵੀ ਨੇ ਵੀ ਰੋਟੀ ਤਾਂ ਮਨਾ ਕਰ ਦਿੰਦੇ ਨੇ, ਮਿਲਟ ਖਾਣੇ ਨਹੀਂ ਹੈਗੇ, ਫਿਰ ਖਾਣਾ ਕੀ ਹੈ? ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਅਨਾਜ ਖਾਣੇ ਨਹੀਂ, ਮਿਲਟਸ ਖਾਣੇ ਨਹੀਂ, ਤੇ ਭੁੱਖ ਇਨਸਾਨ ਨੂੰ ਲੱਗਦੀ ਹੈ, ਮਸ਼ੀਨਰੀ ਜਿਹੜੀ ਹੈ ਉਹ ਈਂਧਨ ਮੰਗਦੀ ਹੈ ਚੱਲਣ ਲਈ, ਜਿਹੜਾ ਉਹ ਫਿਊਲ ਜ਼ਰੂਰੀ ਚਾਹੀਦਾ ਇਸ ਮਸ਼ੀਨਰੀ ਨੂੰ ਚਲਾਉਣ ਲਈ।
ਜੀ।
ਫਿਰ ਕੀ ਖਾਣਾ ਹੈ? ਇਹ ਤੋਂ ਇਹ ਤੋਂ ਬਿਨਾਂ ਤਾਂ ਇਨਸਾਨ ਫਿਰ ਜਿੰਦਾ ਹੀ ਨਹੀਂ ਰਹਿ ਸਕਦਾ। ਫਿਰ ਆਹ ਛੋਲੇ ਛਾਲੇ ਖਾ ਖਾ ਕੇ ਤੇ ਹੋਰ ਇਹ ਚੀਜ਼ਾਂ ਖਾ ਖਾ ਕੇ ਤੇ ਫਿਰ ਬੰਦਾ ਰੋਜ਼ ਰੋਜ਼ ਖਾ ਕੇ ਤੇ ਥੱਕ ਜਾਏਗਾ।
ਜੀ।
ਫਿਰ ਕਿਵੇਂ?
ਕੁਲਵੰਤ ਜੀ, ਇੱਕ ਇੱਕ ਬੜੀ ਇੰਟਰਸਟਿੰਗ ਗੱਲ ਹੈ, ਜਦ ਬੜੇ ਵਾਰੀ ਲੋਕ ਮੈਨੂੰ ਕਹਿੰਦੇ ਕਿ ਰਵਿੰਦਰ ਜੀ ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਫਿਰ ਖਾਣ ਨੂੰ ਰਹਿ ਕੀ ਗਿਆ? ਮੈਂ ਲੋਕਾਂ ਨੂੰ ਪੁੱਛਦਾ ਹੁੰਦਾ, ਪਹਿਲਾਂ ਵੀ ਲੋਕਾਂ ਕੋਲ ਬਹੁਤ ਆਪਸ਼ਨਾਂ ਨਹੀਂ ਸੀ, ਉਹੀ ਖਾ ਕੇ ਖੁਸ਼ ਸੀ।
ਹੂੰ ਹੂੰ
ਮੈਂ ਵੀ ਆਪਸ਼ਨ ਹੀ ਬਦਲੀ ਹੈ, ਐ ਨਹੀਂ ਹੈ ਕਿ ਆਪਸ਼ਨਾਂ ਘਟ ਗਈਆਂ, ਮਗਰ ਫਿਰ ਵੀ ਬੜੀ ਵਾਰੀ ਸਪੈਸ਼ਲੀ ਇੰਡੀਅਨ ਲੋਕਾਂ ਦੇ ਚ, ਇੱਕ ਪੰਜਾਬੀਆਂ ਚ ਇੱਕ ਉਹ ਹੁੰਦਾ ਕਿ ਜਦ ਤੱਕ ਗਰਾਈ ਨਹੀਂ ਨਾ ਰੋਟੀ ਦੀ ਬੁਰਕੀ ਨਹੀਂ ਵੱਟੀ, ਉਹਨਾਂ ਨੂੰ ਮਜ਼ਾ ਹੀ ਨਹੀਂ ਆਇਆ।
ਹੂੰ
ਉਹਨਾਂ ਨੂੰ ਲੱਗਦਾ ਕਿ ਆਹ ਖਾਇਆ ਖਾਇਆ ਨਹੀਂ ਹੈ। ਤਾਂ ਉਹਨਾਂ ਨੂੰ ਗਰਾਈ ਤੇ ਬੁਰਕੀ ਖਾਏ ਬਿਨਾਂ ਰੋਟੀ ਦਾ ਮਜ਼ਾ ਅਗਰ ਨਾ ਆਇਆ, ਫਿਰ ਉਹ ਗੱਲ ਖਤਮ ਹੋ ਜਾਂਦੀ ਹੈ। ਤਾਂ ਇਹਦਾ ਇੰਤਜ਼ਾਮ ਲੈ ਕੇ ਆਏ, ਇਹਦਾ ਇਲਾਜ ਲੈ ਕੇ ਆਏ। ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ, ਮੈਂ ਅਨਾਜ ਨਹੀਂ ਖਾਂਦਾ, ਨਾ ਖਾਣ ਦਿੰਦਾ, ਮੈਂ ਆਲੂ ਨਹੀਂ ਖਾਣ ਦਿੰਦਾ, ਮੈਂ ਚੌਲ ਨਹੀਂ ਖਾਣ ਦਿੰਦਾ, ਹੋਰ ਤਾਂ ਹੋਰ ਮੈਂ ਮਿਲਟ ਵੀ ਨਹੀਂ ਖਾਈ ਜ਼ਿੰਦਗੀ 'ਚ ਕਦੇ, ਨਾ ਮੈਂ ਖਾਊਂਗਾ। ਬਟ ਫਿਰ ਖਾਊਂਗਾ ਕੀ? ਹੁਣ ਗੱਲ ਇਹ ਹੈ, ਪਹਿਲੀ ਗੱਲ ਕੁਲਵੰਤ ਜੀ, ਮੈਂ ਹਮੇਸ਼ਾ ਸਮਝਾਉਂਦਾ ਨਾ ਕਿ ਭੁੱਖ ਤੋਂ ਜ਼ਿਆਦਾ ਖਾਣਾ ਗਲਤ ਹੈ। ਡਾਈਜੈਸ਼ਨ ਦੀ ਮੇਨ ਪ੍ਰੋਬਲਮ ਭੁੱਖ ਤੋਂ ਜ਼ਿਆਦਾ ਖਾਣਾ ਹੈ, ਤੇ ਨੰਬਰ ਆਫ ਟਾਈਮਸ ਭੁੱਖ ਲੱਗਣਾ ਜ਼ਿਆਦਾ ਵੀ ਪ੍ਰੋਬਲਮ ਹੈ। ਜਿਹੜੇ ਲੋਕਾਂ ਨੂੰ ਤਿੰਨ ਤਿੰਨ ਚਾਰ ਚਾਰ ਵੀ ਭੁੱਖ ਲੱਗਦੀ ਹੈ, ਉਹ ਗਲਤ ਪ੍ਰੋਬਲਮ ਹੈ, ਉਹ ਹੈਲਦੀ ਨਹੀਂ ਹੈ। ਬਟ ਹੁਣ ਲੈਟਸ ਜਦੋਂ ਭੁੱਖ ਲੱਗੇ ਤਦ ਕੀ ਕਰੀਏ? ਹੁਣ ਮੈਂ ਤੁਹਾਨੂੰ ਦੱਸਦਾ ਨਾ ਕੁਲਵੰਤ ਜੀ ਕਿ ਮੈਂ ਇਹੀ ਜਿਹੀ ਚੀਜ਼ ਖਾਊਂਗਾ ਜਿਹੜੀ ਮੇਰੇ ਡਾਈਜੈਸ਼ਨ ਨੂੰ ਖਰਾਬ ਦੀ ਜਗ੍ਹਾ ਤੇ ਹੈਲਪ ਕਰਕੇ ਜਾਏ, ਇਹਨੂੰ ਇੰਗਲਿਸ਼ ਕਹਾਂਗੇ ਪ੍ਰਮੋਟ ਕਰੇ। ਹੁਣ ਲੋਕੀ ਖਾਣਾ ਖਾਂਦੇ, ਉਹਨਾਂ ਦੀ ਡਾਈਜੈਸ਼ਨ ਜੀ ਆਈ ਟਰੈਕਟ ਪ੍ਰੋਬਲਮ ਆਉਂਦੀ ਹੈ। ਮੈਂ ਇਹੀ ਜਿਹੀ ਚੀਜ਼ ਖਾਊਂਗਾ ਜਿਹਦੇ ਨਾਲ ਡਾਈਜੈਸ਼ਨ ਪ੍ਰਮੋਟ ਹੋਏ, ਵਧੇ। ਤਾਂ ਮੈਂ ਇੱਕ ਇੱਕ ਕਰਕੇ ਚੀਜ਼ਾਂ ਦੇ ਬਾਰੇ ਗੱਲ ਕਰੂੰਗਾ। ਮੈਂ ਖਾਊਂਗਾ ਤੁਹਾਨੂੰ ਜਿਹਨੂੰ ਹਿੰਦੀ 'ਚ ਕਹਿੰਦੇ ਚਿੱਲਾ, ਪੰਜਾਬੀ 'ਚ ਕਹਿੰਦੇ ਪੂੜਾ, ਹੈ ਨਾ, ਉਹ ਵੀ ਇਹੋ ਜਿਹਾ ਜਿਹੜਾ ਗਰਾਈ ਵੱਟੀ ਵੀ ਜਾਏ, ਸਰੀਰ ਨੂੰ ਦੇ ਕੇ ਜਾਵੇ, ਲੈ ਕੇ ਜਾਵੇ। ਕੁਲਵੰਤ ਜੀ, ਇੱਕ ਬਹੁਤ ਸਿਆਣੇ ਬੰਦੇ ਨੇ ਮੈਨੂੰ ਥੋੜੀ ਦੇਰ ਪਹਿਲਾਂ, ਜਿਵੇਂ ਹੋ ਗਏ ਦਸ ਬਾਰਾਂ ਸਾਲ ਪਹਿਲਾਂ ਗੱਲ ਕਹੀ ਸੀਗੀ। ਉਹਨੇ ਕਿਹਾ ਸੀ ਜਦ ਵੀ ਜਗ੍ਹਾ ਤੇ ਕਿਸੇ ਜਾਈਏ, ਤੁਸੀਂ ਇਹ ਕੋਸ਼ਿਸ਼ ਕਰਨੀ ਉਹ ਜਗ੍ਹਾ ਨੂੰ ਜਦੋਂ ਜਦੋਂ ਮਿਲੇ ਸੀ ਉਸ ਤੋਂ ਉੱਪਰ ਛੱਡ ਕੇ ਜਾਈਏ। ਜੇ ਅਗਰ ਕੋਈ ਵੀ ਚੀਜ਼ ਆਪਾਂ ਨੂੰ ਕੰਟਰੀਬਿਊਟ ਕਰਕੇ ਜਾਏਗੀ, ਹਾਲਾਂਕਿ ਨੱਬੇ ਪਰਸੈਂਟ ਦੁਨੀਆ ਨੁਕਸਾਨ ਕਰਕੇ ਜਾਂਦੀ ਹੈ, ਹਨਾ। ਲੋਕੀ ਜਾਂਦੇ ਆ, ਹਨਾ, ਦੇਖਣ ਜਾਂਦੇ ਆ ਤਾਜ ਮਹਿਲ, ਉਹਦੀ ਦੀਵਾਰ ਤੇ ਨਾਮ ਲਿਖਿਆ ਜਾਂਦੇ ਆਪਣਾ। ਦੱਸੋ ਉਹ ਜਗ੍ਹਾ ਨੂੰ ਠੀਕ ਕਰਕੇ ਆਏ ਕਿ ਖਰਾਬ ਕਰਕੇ ਆਏ? ਤਾਂ ਐਵੇਂ ਖਾਣੇ ਦਾ ਵੀ ਇੱਕ ਰੂਲ ਹੈ, ਖਾਣਾ ਤੁਹਾਡੇ ਸਰੀਰ ਨੂੰ ਕੁਝ ਦੇ ਕੇ ਜਾਵੇ, ਲੈ ਕੇ ਨਹੀਂ। ਬਾਰ-ਬਾਰ ਖਾਣਾ ਤੇ ਗਲਤ ਖਾਣਾ ਤੁਹਾਡੇ ਸਰੀਰ ਤੋਂ ਕੁਝ ਲੈ ਕੇ ਜਾਂਦਾ, ਤੁਹਾਡੀ ਡਾਈਜੈਸ਼ਨ, ਤੁਹਾਡੀ ਉਮਰ, ਤੁਹਾਡੀ ਸਿਹਤ। ਮੈਂ ਖਾਊਂਗਾ ਜਿਹੜਾ ਡਾਈਜੈਸ਼ਨ ਨੂੰ ਵਧਾਵੇ, ਤੁਹਾਡੀ ਉਮਰ ਨੂੰ ਵਧਾਵੇ, ਤੁਹਾਡੀ ਸਿਹਤ ਨੂੰ ਵਧਾਵੇ। ਹੁਣ ਇਸੀ ਕਰਕੇ ਮੈਂ ਚੀਜ਼ ਖਾਊਂਗਾ ਕਹੀ ਜੀ ਜਿਹਦੇ 'ਚ protein ਹੋਵੇ, ਪਹਿਲੀ ਚੀਜ਼। ਜਿਹਦੇ ਕਾਰਬੋਹਾਈਡਰੇਟ ਨਾ ਮਾਤਰ ਹੋਵੇ, ਜਿੰਨਾ ਕੁ ਸਰੀਰ ਨੂੰ ਚਾਹੀਦਾ, ਇੱਕ ਟੀਸਪੂਨ ਚਾਹੀਦਾ ਪੂਰੀ ਦਿਹਾੜੀ 'ਚ। ਤਾਂ ਹੁਣ ਰੈਸਪੀ ਵਾਲੇ ਆਪਣੀ ਆਪਣੀ ਕਿਤਾਬਾਂ ਚੱਕ ਲਓ, ਬਹੁਤ ਸਿੰਪਲ ਜਿਹੀ ਰੈਸਪੀ ਹੈ। ਆਪਣੇ ਹੀ ਮੂੰਗੀ ਮਸਰੀ ਖਾ ਕੇ ਬਹੁਤ ਖੁਸ਼ ਹਨ ਲੋਕ। ਤਾਂ ਮੂੰਗੀ ਮਸਰੀ ਨੂੰ ਬਣਾਉਣ ਦਾ ਇੱਕ ਤਰੀਕਾ ਸਿਖਾਉਣਾ, ਇੱਕ ਨਹੀਂ ਰੈਸਪੀ, ਕਈ ਰੈਸਪੀ ਦੇ ਬਾਰੇ ਗੱਲ ਕਰੂੰਗਾ। ਤਾਂ ਪਹਿਲੀ ਰੈਸਪੀ ਹੈ, ਤੁਸੀਂ ਅੱਜ ਕੱਲ੍ਹ ਜਿਵੇਂ ਗਰਮੀ ਹੈ, ਚਾਲੀ ਡਿਗਰੀ ਚੱਲ ਰਿਹਾ ਟੈਂਪਰੇਚਰ ਅੱਜ ਵੀ, ਹਨਾ, ਆਲਮੋਸਟ। ਤਾਂ ਤੁਸੀਂ ਲੈਟਸ ਸੇ ਤੁਸੀਂ ਅੱਠ ਵਜੇ ਖਾਣਾ ਖਾਣਾ, ਤਾਂ ਅਗਰ ਤੁਸੀਂ ਚਾਰ, ਸਾਢੇ ਚਾਰ ਜਾਂ ਪੰਜ ਵਜੇ ਮੂੰਗੀ ਮਸਰੀ ਲਓ ਇੱਕ ਕਟੋਰੀ, ਹਨਾ, ਉਹਨੂੰ ਪਿਊਰੀਫਾਈਡ ਵਾਟਰ ਚ ਭਿਓ ਦਿਓ, ਵਿੱਚ ਇੱਕ ਚੁਟਕੀ ਲੂਣ ਪਾ ਕੇ ਉਹਦੇ ਉੱਪਰ ਕਟੋਰੀ ਦੇ ਉੱਪਰ ਰੱਖ ਦੇਣਾ, ਹਨਾ, ਕਟੋਰੀ ਨਹੀਂ ਮਤਲਬ ਭਾਂਡੇ 'ਚ, ਜਿਸ 'ਚ ਕਿਉਂਕਿ ਫੁੱਲੇਗੀ। ਇਹ ਚਾਰ ਪੰਜ ਘੰਟੇ 'ਚ ਕੁਲਵੰਤ ਜੀ ਇਹ ਇੰਨੀ ਕੁ ਜਿਵੇਂ ਕਹਾਂਗੇ ਆਪਾਂ ਸੋਕਡ ਹੋ ਜਾਏਗੀ। ਇਹਨੂੰ ਸਿੱਧਾ ਪੁਣ ਕੇ ਮਿਕਸੀ 'ਚ ਪਾ ਕੇ ਦਲ ਦੇਣਾ। ਇਹਦੇ ਵਿੱਚ ਪਿਆਜ਼, ਤੁਸੀਂ ਇਹਦੇ ਵਿੱਚ ਹਾਂ ਲਸਣ, ਅਦਰਕ, ਮੈਂ ਤਾਂ ਲਸਣ ਅਦਰਕ ਦਾ ਫੈਨ ਹੈ ਜੀ, ਉਹ ਵੀ ਕਿਹੜੇ ਫਰਮੈਂਟਡ ਦਾ, ਅਚਾਰੀ ਦਾ, ਹਨਾ। ਪਿਆਜ਼, ਲਸਣ, ਅਦਰਕ, ਇਹਦੇ ਵਿੱਚ ਤੁਸੀਂ ਧਨੀਆ, ਪੁਦੀਨਾ, ਪੁਦੀਨਾ ਅਜੀਬ ਲੱਗੇਗਾ, ਪਾ ਕੇ ਇਹਨੂੰ ਸਾਰਾ ਰਗੜ ਕੇ ਕੁਲਵੰਤ ਜੀ ਇਹਦੇ ਚਿੱਲੇ ਬਣ ਜਾਣਗੇ। ਇਹ ਲੋ ਕਾਰਬ ਹੈ। ਦੂਜੇ ਨੰਬਰ ਤੇ ਇਹ 'ਚ ਅੱਛਾ ਕੁਆਲਿਟੀ ਦਾ ਵੈਜੀਟੇਰੀਅਨ protein ਹੈ, ਕਿਉਂਕਿ ਇਹ ਸੋਕਡ ਹੈ, ਇਹਦੀ ਡਾਈਜੈਸ਼ਨ ਅੱਛੀ ਹੈ। ਇਹ ਹੈ ਨੰਬਰ ਵਨ। ਜਿਉਂ-ਜਿਉਂ ਨੰਬਰ ਵਧੀ ਜਾਊਗਾ, ਕੁਆਲਿਟੀ ਸਰੀਰ ਲਈ ਵਧਾਈ ਜਾਊਗਾ। ਨੰਬਰ ਟੂ, ਸੇਮ ਚੀਜ਼ ਤੁਸੀਂ ਬੇਸਨ ਨਾਲ ਕਰ ਸਕਦੇ ਹੋ। ਅਗਰ ਤੁਸੀਂ ਆਪ ਪੂਰਾ ਛੋਲੇ ਦੇ ਜਿਵੇਂ ਲੈ ਕੇ ਨਾ, ਛੋਲੇ ਲੈ ਕੇ ਤੁਸੀਂ ਆਪ ਛੋਲੇ ਲੈ ਕੇ ਉਹਨਾਂ ਨੂੰ ਤੁਸੀਂ ਚਾਹੇ ਬੋਇਲ ਕਰ ਲਓ ਜਾਂ ਉਹਨਾਂ ਨੂੰ ਪਹਿਲਾਂ, ਮੈਂ ਤਾਂ ਪਹਿਲਾਂ ਉਹਨਾਂ ਨੂੰ ਸੋਕ ਕਰੂੰਗਾ ਓਵਰਨਾਈਟ ਐਵੇਂ ਨੂਣ ਪਾ ਕੇ, ਫਿਰ ਤੁਸੀਂ ਉਹਨਾਂ ਨੂੰ ਬਿਲਕੁਲ ਜਾਂ ਬੋਇਲ ਕਰਕੇ, ਬੋਇਲ ਕਰਕੇ ਥੋੜ੍ਹਾ ਜਿਹਾ ਕੰਮ ਖਰਾਬ ਹੁੰਦਾ, ਉਹਨੂੰ ਦਲ ਲਿਆ। ਮੈਂ ਓਵਰਨਾਈਟ ਦੇਖੋ ਛੋਲੇ ਥੋੜੇ ਕੈੜੇ ਹੁੰਦੇ ਆ, ਮੈਂ ਚੌਦਾਂ ਪੰਦਰਾਂ ਘੰਟੇ ਛੋਲੇ ਭਿਉਂਗਾ ਪਾਣੀ 'ਚ ਥੋੜਾ ਨੂਣ ਪਾ ਕੇ, ਫਿਰ ਉਹਨਾਂ ਨੂੰ ਦਲ ਕੇ, ਜਿਵੇਂ ਪਾਣੀ ਗੇਰ ਕੇ ਉਹਨੂੰ ਦਲ ਕੇ, ਫਿਰ ਉਹਨਾਂ ਦਾ ਚਿੱਲਾ ਬਣਦਾ, ਪੂੜਾ ਬਣਦਾ। ਮਗਰ ਛੋਲੇ ਕੁੱਕ ਹੋਣ 'ਚ ਟਾਈਮ ਲਾਉਂਦੇ ਆ, ਇਹ ਬਹੁਤ ਬਹੁਤ ਲੋ ਆਂਚ ਤੇ ਬਹੁਤ ਹੌਲੀ ਕੁੱਕ ਕਰਨੇ ਪੈਣੇ ਹੈ, ਵਰਨਾ ਕੱਚਾ ਰਹਿ ਜਾਏਗਾ, ਪਸੰਦ ਨਹੀਂ ਆਏਗਾ। ਇਹ ਹੈ ਦੂਜਾ ਤਰੀਕਾ। ਕੁਲਵੰਤ ਜੀ, ਤੀਜਾ ਤਰੀਕਾ ਜਿਹੜਾ ਕਿ ਹੁਣ ਬੈਟਰ ਤੋਂ ਬੈਟਰ ਹੋਈ ਜਾਣਾ ਆਪਾਂ ਨੇ। ਸੇਮ ਚੀਜ਼ ਤੁਸੀਂ ਅਗਰ ਇਹ ਛੋਲੇ ਪੂਰੇ ਪੂਰੇ ਛੋਲਿਆਂ ਦਾ ਆਟਾ ਪਿਹਾ ਲਓ ਪ੍ਰੋਪਰ, ਫਿਰ ਤੁਸੀਂ ਉਹਨੂੰ ਬੇਸਨ ਬਣਾ ਲਿਆ, ਮਗਰ ਉਹ ਘਰ ਦਾ ਬੇਸਨ ਹੋਣਾ ਚਾਹੀਦਾ, ਬਜ਼ਾਰੀ ਬੇਸਨ ਨਹੀਂ। ਬਜ਼ਾਰੀ ਬੇਸਨ ਚ ਰਿਫਾਈਨਡ ਹੁੰਦਾ। ਤੁਸੀਂ ਇਹਦੇ ਨਾਲ ਸਿੰਪਲ ਚਿੱਲਾ ਬਣਾ ਸਕਦੇ ਹੋ, ਮਗਰ ਕਿਉਂਕਿ ਉਹ ਫਰਮੈਂਟ ਹੋਣ ਨੂੰ ਟਾਈਮ ਨਹੀਂ ਮਿਲਿਆ ਤਾਂ ਓਨਾ ਬੈਨੀਫੀਸ਼ੀਅਲ ਨਹੀਂ ਹੈ। ਕੁਲਵੰਤ ਜੀ, ਅਗਲੀ ਚੀਜ਼ ਸੇਮ ਚੀਜ਼ ਤੁਸੀਂ ਜਿਵੇਂ ਤੁਸੀਂ ਆਪਾਂ ਕਹਿੰਦੇ ਆ ਮਾਂਹ ਲਏ ਹਨਾ, ਮਾਂਹ ਦੀ ਦਾਲ ਲਈ, ਤੁਸੀਂ ਉਹਨੂੰ ਓਵਰਨਾਈਟ ਸਾਬਤ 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 ਮਾਂਹ ਭਿਓ ਕੇ ਰੱਖਤਾ ਰਾਤ ਨੂੰ ਓਵਰਨਾਈਟ ਹਨਾ, ਜਾਂ ਫਿਰ ਮੋਰ ਦੈਨ ਹੋਣ ਚੌਦਾਂ ਤੋਂ ਸੋਲਾਂ ਘੰਟੇ।
ਸਾਬਤ ਸਾਬਤ ਕਿ ਦਲੀ? ਹੂੰ।
ਉਹਨੂੰ ਉਸ ਤੋਂ ਬਾਅਦ ਪਾਣੀ ਡਰੇਨ ਕਰਿਆ। ਜਦ ਭਿਉਣਾ ਹਮੇਸ਼ਾ ਕੱਚ ਦੇ ਬੋਲ 'ਚ ਹੋਏ ਜਾਂ ਬੋਰੋਸਿਲ ਹੋਵੇ, ਅੱਛਾ, ਮਤਲਬ ਜਿਹਨੂੰ ਬੋਨ ਚਾਈਨਾ ਅੱਛਾ ਹੋਏ, ਮਤਲਬ ਹੈਵੀ ਮੈਟਲ ਵਾਲੀ ਕੋਈ ਚੀਜ਼ ਨਾ ਹੋਵੇ ਹਨਾ। ਜਿਵੇਂ ਲੋਕੀ ਮੈਂ ਉਹਨੂੰ ਕੱਚ ਜਾਂ ਉਸ 'ਚ ਕਰਨਾ, ਪਰ ਫਰਮੈਂਟ ਹੈ ਨਾ ਥੋੜਾ ਜਿਹਾ, ਤਾਂ ਮੈਂ ਉਹਨੂੰ ਸਟੇਨਲੈਸ ਸਟੀਲ ਚਲੋ ਫਿਰ ਵੀ ਚੱਲ ਜਾਏਗਾ, ਮਗਰ ਐ ਨਾ ਹੋਏ ਕੋਈ ਹੋਰ ਭਾਂਡਾ ਹੋਵੇ, ਐਲੂਮੀਨੀਅਮ ਤਾਂ ਬਿਲਕੁਲ ਨਾ ਹੋਵੇ। ਇਹਨੂੰ ਚੌਦਾਂ ਸੋਲਾਂ ਘੰਟੇ ਪਾਣੀ 'ਚ ਰੱਖਿਆ, ਨੂਨ ਪਾ ਕੇ ਪਾਣੀ ਭਰਤਾ ਚੰਗਾ ਸਾਰਾ ਕਰਕੇ ਫੁੱਲਣਗੇ। ਸਵੇਰੇ ਪਾਣੀ ਡਰੇਨ ਕਰਕੇ ਉਹਨੂੰ ਦਲ ਲਿਆ, ਸੇਮ ਚਿੱਲਾ ਸਲੋ ਫਲੇਮ ਤੇ ਬਣ ਜਾਏਗਾ। ਬਟ ਇਹਨੂੰ ਲੋਹੇ ਦੇ ਭਾਂਡੇ 'ਚ ਕਰ ਸਕਦੇ ਹਾਂ।
ਇਹ ਲੋਹੇ ਦੇ ਭਾਂਡੇ 'ਚ ਵੀ ਕਰ ਸਕਦੇ ਹਾਂ, ਲੋਹੇ ਦੇ ਭਾਂਡੇ 'ਚ ਵੀ ਕਰ ਸਕਦੇ ਹਾਂ।
ਕਈ ਲੋਕਾਂ ਨਾ ਕੁਲਵੰਤ ਜੀ ਥੋੜਾ ਨਾ ਲੋਹਾ ਜ਼ਿਆਦਾ ਵੀ ਗੜਬੜ ਹੋ ਜਾਂਦਾ। ਨੀਮ ਹੀਮ ਤੇ ਨਾਨ ਹੀਮ ਆਇਰਨ ਹੁੰਦੇ ਨੇ। ਆਪਾਂ ਨੂੰ ਲੱਗਦਾ ਲੋਹੇ ਦਾ ਭਾਂਡਾ ਚੰਗਾ ਹੈ, ਮਗਰ ਜਿਹੜਾ ਆਪਾਂ ਨੂੰ ਬਾਡੀ ਨੂੰ ਹੀਮ ਤੇ ਨਾਨ ਹੀਮ ਚਾਹੀਦਾ ਹੁੰਦਾ ਨਾ, ਹੀਮ ਆਇਰਨ ਨੂੰ ਕਹਿੰਦੇ ਨੇ, ਆਪਾਂ ਨੂੰ ਉਹਦਾ ਬੜਾ ਮੈਟਰ ਕਰਦਾ।
ਹੂੰ।
ਸਿੱਧਾ ਲੋਹਾ ਆਪਣੀ ਬਾਡੀ ਹਜਮ ਨਹੀਂ ਕਰ ਸਕਦੀ, ਆਇਰਨ ਦੀ ਟੌਕਸਿਸਿਟੀ ਵੀ ਹੋ ਜਾਂਦੀ ਹੈ। ਤਾਂ ਹੁਣ ਉਹ ਪਤਾ ਨਹੀਂ ਕਿਹੜਾ ਲੋਹੇ ਦਾ ਭਾਂਡਾ ਵਰਤ ਰਹੇ ਨੇ, ਉਹਦੇ ਤੋਂ ਬੈਟਰ ਹੈ ਮੈਂ ਹੋਰ ਤਰੀਕੇ ਨਾਲ ਆਇਰਨ ਪੂਰਾ ਕਰ ਦਿੰਦਾ ਹੁੰਦਾ, ਇਸ ਤੋਂ ਵਧੀਆ ਕਰ ਸਕਦੇ ਹਾਂ, ਐ ਨਹੀਂ ਹੈ ਕਰ ਨਹੀਂ ਸਕਦੇ, ਬਟ ਪਤਾ ਨਹੀਂ ਕਿਹੜੀ ਕੁਆਲਿਟੀ।
ਹੂੰ। ਇੱਕ ਸਰਬ ਲੋਹਾ ਆਉਂਦਾ, ਸਰਬ ਸਰਬ ਲੋਹਾ ਆਉਂਦਾ, ਉਹ ਬੈਟਰ ਹੁੰਦਾ ਉਹ।
ਦੇਖੋ ਐਂ ਹੈ ਕਿ ਕਾਸਟ ਆਇਰਨ ਆਉਂਦਾ, ਬੜੀ ਚੀਜ਼ਾਂ ਆਉਂਦੀਆਂ ਨੇ, ਹੁਣ ਆਪਾਂ ਨੂੰ ਨਹੀਂ ਪਤਾ ਬੰਦਾ ਕਿਹੜੀ ਚੀਜ਼ ਵਰਤੇਗਾ, ਤਾਂ ਆਪਾਂ ਕਹਿੰਦੇ ਹਾਂ ਨਿਊਟਰਲ ਦੀ ਗੱਲ ਜਿਹੜੀ ਸਭ ਦੇ ਲਈ ਵਧੀਆ ਚੱਲ ਜੇ।
ਹੂੰ। ਹੂੰ।
ਕੁਲਵੰਤ ਜੀ, ਹੁਣ ਆਪਾਂ ਨੇ ਇਹਨੂੰ ਹੋਰ ਬੈਟਰ ਕਰਨਾ, ਤਾਂ ਇਹ ਕੀ ਕਰਨਾ, ਜਿਵੇਂ ਆਪਾਂ ਨੇ ਲਈ ਵਾਪਸ ਆਨੇ ਮੂੰਗੀ ਮਸਰੀ, ਆਪਾਂ ਨੇ ਜਿਵੇਂ ਗਰਮੀ ਦਾ ਮੌਸਮ ਹੈ ਅੱਜ ਕੱਲ ਦਾ, ਚਾਰ ਘੰਟੇ ਪਾਣੀ 'ਚ ਭਿਓ ਕੇ ਰੱਖਤੀ ਹਨਾ, ਮਾੜਾ ਲੂਣ ਪਾ ਕੇ ਪਾਣੀ 'ਚ ਭਿਓ ਕੇ ਰੱਖਤੀ। ਚਾਰ ਘੰਟੇ ਬਾਅਦ ਉਹ ਪਾਣੀ, ਸੌਰੀ, ਇੱਕ ਕਟੋਰੀ ਮੂੰਗੀ ਮਸਰੀ ਲਈ, ਉਹਦੇ 'ਚ ਹਾਫ ਟੀ ਸਪੂਨ ਮੇਥੀ ਦਾਣਾ ਪਾ ਦੇਣਾ। ਇਹਨੂੰ ਪਿਊਰੀਫਾਈਡ ਪਾਣੀ ਨਾਲ, ਕਿਸੇ ਨਾਲ ਵੀ ਹੈ ਨਾ, ਵਧੀਆ ਪਾਣੀ ਹੋਵੇ, ਸਾਫ਼ ਹੋਵੇ, ਮਤਲਬ ਕਲੋਰੀਨ ਵਾਲਾ ਪਾਣੀ ਨਾ ਹੋਵੇ ਬੇਸਿਕਲੀ, ਭਰ ਕੇ ਉੱਪਰ ਪਲੇਟ ਰੱਖ ਕੇ ਚਾਰ ਘੰਟੇ ਛੱਡ ਦੇਣਾ। ਚਾਰ ਘੰਟੇ ਬਾਅਦ, ਇਹ ਗਰਮੀਆਂ ਦੇ ਦਿਨਾਂ 'ਚ, ਸਰਦੀਆਂ 'ਚ ਅੱਠ ਘੰਟੇ ਸਾਰਾ ਪਾਣੀ ਡਰੇਨ ਕਰ ਦੇਣਾ। ਚਾਰ ਘੰਟੇ ਬਾਅਦ ਫਿਰ ਉਹਨੂੰ ਦਲ ਦੇਣਾ, ਦਲ ਕੇ ਫਿਰ ਉਸੇ ਭਾਂਡੇ 'ਚ ਵਾਪਸ ਚਾਰ ਘੰਟੇ ਹੋਰ ਪਿਆ ਰਹਿਣ ਦੇਣਾ ਗਰਮੀਆਂ 'ਚ, ਸਰਦੀਆਂ 'ਚ ਅੱਠ ਘੰਟੇ। ਇਹ ਫੁੱਲ ਜਾਏਗੀ, ਫਰਮੈਂਟ ਹੋ ਜਾਏਗੀ। ਇਹਦਾ ਚਿੱਲਾ ਪਹਿਲੇ ਵਾਲੇ ਚਿੱਲੇ ਤੋਂ ਪੰਜਾਹ ਪਰਸੈਂਟ ਜ਼ਿਆਦਾ ਫਾਇਦੇਮੰਦ ਹੈ। ਇਹਦੇ 'ਚ ਫਰਮੈਂਟੇਸ਼ਨ ਦਾ ਬੈਕਟੀਰੀਆ ਆ ਗਿਆ, ਜਿਹੜਾ ਗੱਟ ਨੂੰ, ਜਿਹਨਾਂ ਨੂੰ protein ਔਖਾ ਹਜਮ ਹੁੰਦਾ ਉਹਨਾਂ ਲਈ ਵੀ ਬੈਟਰ ਹੈ। ਫਿਰ ਇਹੀ ਫਾਰਮੂਲਾ ਸੇਮ ਛੋਲਿਆਂ ਤੇ, ਆਪਾਂ ਨੇ ਛੋਲੇ ਲੈਣੇ, ਚਿੱਟੇ ਛੋਲੇ, ਕਾਬਲੀ ਚਨੇ ਨੂੰ ਕਹਿੰਦੇ ਆਪਾਂ ਨਾ, ਉਹਨਾਂ ਨੂੰ ਅੱਠ ਘੰਟੇ ਇੱਕ ਕਟੋਰੀ ਨੂੰ ਇੱਕ ਟੀਸਪੂਨ ਨਾਲ, ਇੱਕ ਕਟੋਰੀ ਛੋਲੇ ਲਏ ਭਰ ਕੇ, ਉਹ ਵਿੱਚ ਇੱਕ ਟੀਸਪੂਨ ਮੇਥੀ ਦਾਣਾ ਪਾ ਕੇ ਅੱਠ ਦਸ ਘੰਟੇ ਕਈ ਵਾਰੀ ਜ਼ਿਆਦਾ ਘੰਟੇ ਲਾਏ ਨੇ, ਗਰਮੀ ਤੇ ਸਰਦੀ ਦਾ ਫਰਕ ਹੁੰਦਾ ਹੈ ਨਾ, ਕਿਉਂਕਿ ਉਹ ਦਲਨ ਜੋਗੇ ਹੋ ਜਾਣ। ਜਦੋਂ ਫਿਰ ਪਾਣੀ ਡਰੇਨ ਕਰਿਆ, ਇਹਨੂੰ ਵਾਪਸ ਪਾਇਆ ਬਲੈਂਡਰ 'ਚ, ਘੁਮਾਤਾ, ਐਨ ਘੁਮਾ ਕੇ ਪੂਰਾ ਦਲਤਾ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਵਾਪਸ ਅੱਠ ਘੰਟੇ ਫਰਮੈਂਟ ਹੋਣ ਦੇਣਾ। ਇਹ ਦੋ ਫਰਮੈਂਟੇਸ਼ਨਸ ਹੈ, ਪਹਿਲਾਂ ਮੇਥੀ ਦਾਣਾ ਸਾਬਤ ਤੇ ਛੋਲੇ ਵੀ ਸਾਬਤ, ਫਿਰ ਡਰੇਨ ਕਰਕੇ ਉਹਨਾਂ ਨੂੰ ਦਲ ਕੇ ਬਿਲਕੁਲ ਪੇਸਟ ਬਣਾ ਕੇ ਅੱਠ ਦਸ ਘੰਟੇ ਫਿਰ। ਕੁਲਵੰਤ ਜੀ, ਹੁਣ ਇਹਦਾ ਜਿਹੜਾ ਚਿੱਲਾ ਬਣੇਗਾ ਉਹ ਅਮੇਜ਼ਿੰਗ ਹੋਏਗਾ। ਹੁਣ ਇਸ ਤੋਂ ਉੱਪਰ ਉਹੀ ਦਾਲ ਹੈ ਨਾ, ਜਿਹਨੂੰ ਆਪਾਂ ਕਹਿੰਦੇ ਹਾਂ ਸਾਬਤ ਮੂੰਗ, ਜਾਂ ਕੋਈ ਵੀ ਦਾਲ ਲੈ ਸਕਦੇ ਹੋ ਕੁਲਵੰਤ ਜੀ, ਇਸ 'ਚ ਕੋਈ ਵੀ ਦਾਲ ਲਈ ਜਾ ਸਕਦੀ ਹੈ, ਐ ਨਹੀਂ ਹੈ ਕਈ ਲੋਕਾਂ ਨੂੰ ਕਿਹੜੀ ਦਾਲ ਸਵਾਦ ਲੱਗੂਗੀ, ਕਿਹੜੀ ਕਿਹੜੀ ਲੱਗੂਗੀ। ਤਾਂ ਦਾਲ ਲਈ ਸਾਬਤ, ਉਵੇਂ ਹੀ ਦਾਲ ਨੂੰ ਇੱਕ ਕਟੋਰੀ ਦਾਲ 'ਚ ਇੱਕ ਟੀਸਪੂਨ ਪਾਇਆ ਮੇਥੀ ਦਾਣਾ। ਹੁਣ ਇਸ ਦੇ ਵਿੱਚ ਦੇਖੋ ਟੈਂਪਰੇਚਰ ਬੜਾ ਫਰਕ ਪੈਂਦਾ, ਸਰਦੀਆਂ 'ਚ ਇੱਕ ਟੀਸਪੂਨ ਬਹੁਤ ਘੱਟ ਹੈ, ਗਰਮੀਆਂ 'ਚ ਇੱਕ ਟੀਸਪੂਨ ਬਹੁਤ ਜ਼ਿਆਦਾ ਹੈ। ਇਹ ਤੁਸੀਂ ਸਿੱਖ ਜਾਓਗੇ, ਕਿਉਂਕਿ ਜਿਹੜਾ ਮੇਥੀ ਦਾਣਾ ਕੜੱਤਣ ਦਿੰਦਾ ਥੋੜ੍ਹੀ ਜਿਹੀ, ਜੇ ਬੱਚਿਆਂ ਨੂੰ ਖਵਾਉਣਾ ਤਾਂ ਕੜੱਤਣ ਇੰਨੀ ਘੱਟ ਰੱਖਣੀ ਚਾਹੀਦੀ ਕਿ ਕੜੱਤਣ ਹੋਵੇ ਵੀ ਤੇ ਫੀਲ ਵੀ ਨਾ ਹੋਵੇ। ਹੁਣ ਮੈਨੂੰ ਕੜੱਤਣ ਹੋਵੇ ਕੋਈ ਚੱਕਰ ਨਹੀਂ ਹੈ, ਮੇਥੀ ਦਾਣੇ ਦੇ ਤਾਂ ਬੈਨੀਫਿਟਸ ਬਹੁਤ ਹੈ ਸ਼ੂਗਰ ਲਈ, ਹੋਰ ਬੜੀ ਐਂਟੀਆਕਸੀਡੈਂਟ ਹੈ, ਬੜੀ ਸ਼ਾਨਦਾਰ ਚੀਜ਼। ਤਾਂ ਆਪਾਂ ਕਰਨਾ, ਮੈਂ ਮੈਂ ਮੋਟਾ ਮੋਟਾ ਦੱਸ ਰਿਹਾ, ਇੱਕ ਕਟੋਰੀ 'ਚ ਇੱਕ ਟੀਸਪੂਨ ਮੇਥੀ ਦਾਣਾ ਪਾਇਆ, ਕੋਈ ਵੀ ਦਾਲ ਲਈ, ਲੈਟਸ ਸੇ ਪੂਰੀ ਮੋਟ ਲਈ ਸਾਬਤ ਨਾ, ਉਹ ਉਹਨੂੰ ਤੁਸੀਂ ਪਹਿਲਾਂ ਅੱਠ ਘੰਟੇ, ਗਰਮੀਆਂ 'ਚ ਅੱਠ ਘੰਟੇ, ਸੌਰੀ ਗਰਮੀਆਂ 'ਚ ਪੰਜ ਛੇ ਘੰਟੇ 'ਚ ਹੋ ਜਾਣਾ, ਪੰਜ ਵੀ ਸ਼ਾਇਦ ਜ਼ਿਆਦਾ ਹੀ ਹੈ। ਪਹਿਲੀ ਫਰਮੈਂਟੇਸ਼ਨ ਇਕੱਠੇ, ਫਿਰ ਪਾਣੀ ਡਰੇਨ ਕਰਕੇ ਦਲ ਕੇ, ਫਿਰ ਸਰਦੀਆਂ 'ਚ ਅੱਠ ਘੰਟੇ ਘੱਟੋ ਘੱਟ ਲੱਗਦੇ ਆ, ਤੇ ਫਿਰ ਅੱਠ ਘੰਟੇ ਫਿਰ ਫੁੱਲ ਜਾਏਗੀ। ਹੁਣ ਇਹਦਾ ਚਿੱਲਾ ਬਣ ਜਾਏਗਾ। ਕੁਲਵੰਤ ਜੀ, ਹੁਣ ਇਹਨੂੰ ਇੰਟਰਸਟਿੰਗ ਕਰਨ ਲਈ ਹੋਰ ਹੋਰ ਚੀਜ਼ਾਂ ਕਰੀ ਜਾ ਸਕਦੀਆਂ। ਲੈਟਸ ਸੇ ਤੁਸੀਂ ਇਹੀ ਚੀਜ਼ ਬੱਚੇ ਨੂੰ ਢੋਕਲਾ ਬਣਾ ਕੇ ਖਿਲਾ ਸਕਦੇ ਹੋ, ਕੋਈ ਵੀ ਦਾਲ ਦਾ। ਪਹਿਲਾਂ ਕੀ ਕਰਿਆ ਹੋਈ, ਲੈਟਸ ਸੇ ਮੂੰਗੀ ਮਸਰੀ ਤੋਂ ਟਰਾਈ ਕਰਿਓ, ਬੱਚੇ ਨੂੰ ਖਵਾ ਕੇ ਦੇਖਿਓ, ਮਨ ਹੈਰਾਨ ਹੋ ਜਾਓਗੇ। ਮੂੰਗੀ ਮਸਰੀ ਲਈ ਹੈ ਨਾ, ਇੱਕ ਕਟੋਰੀ ਮੂੰਗੀ ਮਸਰੀ, ਉਹਦੇ ਵਿੱਚ ਇੱਕ ਟੀਸਪੂਨ ਆਪਣਾ ਪਾਇਆ ਆਪਣਾ ਮੇਥੀ ਦਾਣਾ, ਚਾਰ ਪੰਜ ਘੰਟੇ ਇਕੱਠੇ ਫਰਮੈਂਟ ਹੋਣ ਦਿੱਤੇ, ਪਾਣੀ ਡਰੇਨ ਕਰਤਾ, ਫਿਰ ਦਲ ਤੇ। ਦਲਣ ਤੋਂ ਬਾਅਦ ਸਟੀਵੀਆ ਉਬਾਲ ਲੈਣਾ ਕੁਲਵੰਤ ਜੀ, ਥੋੜਾ ਜਿਹਾ ਹਨਾ, ਇੰਨਾ ਕੁ ਚੁੰਡੀ ਸਟੀਵੀਆ ਦੀ ਉਬਾਲੀ ਬਹੁਤ ਥੋੜੇ ਪਾਣੀ 'ਚ, ਉਹ ਪਾਣੀ ਇਹਦੇ ਵਿੱਚ ਪਾ ਦੇਣਾ, ਮਿਕਸ ਕਰ ਦੇਣਾ। ਇਹਦੇ ਵਿੱਚ ਚਾਹੇ ਤੁਸੀਂ ਸਰ੍ਹੋਂ ਦੇ ਦਾਣੇ ਗੇਰ ਦਿਓ ਤੇ ਕਰੀ ਪੱਤਾ ਮਿਕਸ ਕਰਤੇ। ਹੁਣ ਕੀ ਕਰਨਾ, ਇੱਕ ਕੜਾਹੀ ਲੈਣੀ ਹੈ, ਇੱਕ ਕੜਾਹੀ 'ਚ ਮੁੱਦੀ ਕਟੋਰੀ ਰੱਖ ਦੇਣੀ, ਇੱਕ ਮੁੱਦੀ, ਜਿਹੜੇ ਕੇਕ ਵਾਲਾ ਬੈਟਰ ਵਾਲਾ ਨਹੀਂ ਹੁੰਦਾ ਪੈਨ ਜਾਂ ਕੇਕ ਬਣਾਉਣੇ ਜਿਸ 'ਚ, ਇਹ ਸਾਰਾ ਬੈਟਰ ਉਸ 'ਚ ਪਾ ਕੇ ਕੜਾਹੀ 'ਚ ਪਾਣੀ ਪਾ ਦੇਣਾ, ਕਿਉਂਕਿ ਕਟੋਰੀ ਮੁੱਦੀ ਪਈ ਹੈ, ਉਹ ਪਾਣੀ ਉਸ ਤੋਂ ਨੀਚੇ ਹੋਣਾ ਚਾਹੀਦਾ। ਉੱਪਰੋਂ ਬੈਟਰ ਵਾਲਾ ਭਾਂਡਾ ਰੱਖ ਦੇਣਾ, ਸਟੀਮ ਬਣਨ ਲੱਗੀ, ਇਡਲੀ ਵਾਂਗੂ ਜਿਵੇਂ, ਉੱਪਰ ਰੱਖਤੀ ਪਲੇਟ, ਮੀਡੀਅਮ ਆਂਚ ਤੇ ਲਾਤੀ ਫਲੇਮ। ਇਹ ਸਿੱਧਾ ਨਹੀਂ ਪੱਕ ਹੋ ਰਿਹਾ, ਪਹਿਲਾਂ ਪਾਣੀ ਗਰਮ ਹੁੰਦਾ, ਪਾਣੀ ਸਟੀਮ ਬਣ ਕੇ ਬੈਟਰ ਦੇ ਨਾਲ ਟੱਚ ਕਰਦਾ, ਇਹ ਸਟੀਮ ਨਾਲ ਜਿਵੇਂ ਢੋਕਲਾ ਕੁੱਕ ਹੁੰਦਾ ਉਵੇਂ ਰਾਈਜ਼ ਕਰੇਗਾ। ਥੋੜੀ ਦੇਰ ਬਾਅਦ ਦੇਖਿਓ ਪਾਣੀ ਉੱਡ ਜੂਗਾ, ਮਗਰ ਬੈਟਰ ਚਾਕੂ ਮਾਰ ਕੇ ਦੇਖਿਓ, ਚਾਕੂ ਹਜੇ ਤੱਕ ਗਿੱਲਾ ਆ ਰਿਹਾ। ਬੈਟਰ ਚੈੱਕ ਹੀ ਹੁੰਦਾ, ਚਾਕੂ ਮਾਰੋ, ਚਾਕੂ ਸੁੱਕਾ ਆ ਰਿਹਾ ਤਾਂ ਬਣ ਗਿਆ, ਜਿਹੜਾ ਹੈ ਨਾ ਪਿੱਠੀ ਇਹਨੂੰ ਕਹਿੰਦੇ ਬੈਟਰ। ਅਗਰ ਗਿੱਲਾ ਆ ਰਿਹਾ ਤਾਂ ਬਣ ਰਿਹਾ। ਤਾਂ ਥੋੜਾ ਪਾਣੀ ਨੀਚੇ ਹੋਰ ਪਾਤਾ, ਪਾਣੀ ਵਿੱਚ ਨਹੀਂ ਪਾਣਾ, ਪਾਣੀ ਕੜਾਹੀ 'ਚ ਹੋਣਾ ਚਾਹੀਦਾ, ਕੜਾਹੀ 'ਚ ਮੁੱਧੀ ਕਟੋਰੀ ਹੋਣੀ ਚਾਹੀਦੀ, ਕਟੋਰੀ ਦੇ ਉੱਪਰ ਭਾਂਡਾ ਪਿਆ ਹੋਣਾ ਚਾਹੀਦਾ ਕਿਹੜਾ, ਜਿਸ 'ਚ ਤੁਸੀਂ ਆ ਮਸਾਲਾ ਪਾਇਆ, ਕੁਲਵੰਤ ਜੀ ਨੂੰ ਚੈੱਕ ਕਰੀ ਜਾਣਾ, ਜਦੋਂ ਬਣ ਗਿਆ ਬੱਲੇ ਬੱਲੇ ਉਹਦੇ ਪੀਸ ਕੱਟੇ, ਬੱਚੇ ਨੂੰ ਕਿਹਾ ਖਾ ਕੇ ਦੇਖ ਵੀ, ਮੰਮੀ ਆਪਣੇ ਆਪ ਇਹੀ ਚੀਜ਼ ਕਿਵੇਂ ਖਾ ਰਹੀ ਹੈ, ਮੈਂ ਕਿਹਾ ਖਾਏਗਾ ਸਵਾਦ ਹੈ। ਜੇ ਇਸ 'ਚ ਮਿੱਠਾ ਨਹੀਂ ਪਾਉਂਗੇ ਇਹ ਬ੍ਰੈਡ ਦੇ ਪੀਸ ਬਣ ਜਾਣਗੇ ਕੁਲਵੰਤ ਜੀ, ਉਹਨੂੰ ਕੱਟ ਕੇ ਇਹਨਾਂ ਨੂੰ ਚਾਹੇ ਕੱਟ ਕੇ ਟੋਸਟਰ 'ਚ ਪਾ ਕੇ ਐਨ ਪੂਰਾ ਟੋਸਟ ਕਰਕੇ ਉੱਪਰ ਮੱਖਣ ਲਾਓ, ਚਾਹੇ ਉੱਪਰ ਅੰਡਾ ਲਾਓ, ਖਾ ਜਾਓ।
ਹੂੰ।
ਬ੍ਰੇਕਫਾਸਟ ਦੀ ਆਈਟਮ ਬਣ ਸਕਦੀ ਹੈ। ਜਿਹੜੇ ਇਹਦੇ ਤਰੀਕੇ ਨੇ ਕੁਲਵੰਤ ਜੀ ਅਨਲਿਮਿਟਿਡ ਨੇ। ਚਿੱਲਾ ਬਣਾ ਸਕਦੇ ਹੋ, ਹੈਨਾ, ਇਹਦੇ ਵਿੱਚ ਤੁਸੀਂ ਇਹਨੂੰ ਢੋਕਲਾ ਬਣਾ ਸਕਦੇ ਹੋ, ਤੁਸੀਂ ਇਹਦੀ ਇਡਲੀ ਬਣਾ ਸਕਦੇ ਹੋ। ਕਈ ਲੋਕ ਇਹਦੇ ਵਿੱਚ ਬੇਕਿੰਗ ਸੋਡਾ ਪਾ ਲੈਂਦੇ ਆ, ਹੈਨਾ, ਕਈ ਲੋਕ ਤਾਂ ਇਨੋ ਹੀ ਪਾ ਦਿੰਦੇ ਆ ਇਡਲੀ ਬਣਾਉਣ ਲੱਗੇ, ਤਾਂ ਤਾਂ ਹੀ ਹੈ ਕੁਛ ਬੇਕਿੰਗ ਸੋਡਾ ਹੁੰਦਾ, ਕਰ ਸਕਦੇ ਹੋ। ਮੈਂ ਇੰਨਾ ਜ਼ਿਆਦਾ ਉਹਦਾ ਫੈਨ ਨਹੀਂ ਹੈ, ਕਿਉਂਕਿ ਬੇਕਿੰਗ ਸੋਡਾ ਜਦੋਂ ਸਟੀਮ ਲੱਗਦੀ ਹੈ ਉਹ ਕੁੱਕ ਹੋ ਜਾਂਦਾ, ਤਾਂ it's not bad, ਉਹ ਖਤਮ ਹੋ ਜਾਂਦਾ। ਬਟ ਅਗਰ ਆਪਾਂ ਨੇ ਆ ਪਾਇਆ ਹੋਇਆ ਪਹਿਲਾਂ ਆਲਰੇਡੀ, ਕੀ ਨਾਮ ਹੈ, ਮੇਥੀ ਦਾਣਾ, ਤੇ ਅੱਠ ਅੱਠ ਘੰਟੇ ਜਾਂ ਸਰਦੀਆਂ 'ਚ ਜਾਂ ਚਾਰ ਪੰਜ ਘੰਟੇ ਦੋ ਵਾਰੀ ਗਰਮੀਆਂ 'ਚ ਫਰਮੈਂਟ ਕਰਿਆ ਹੋਇਆ, ਤਾਂ ਉਹ ਆਪਣੇ ਆਪ ਫੁਲਾਵਟ ਆ ਜਾਂਦੀ ਹੈ। ਹੁਣ ਕੁਲਵੰਤ ਜੀ ਆਈਏ ਫਾਇਦੇ, ਕਿਉਂਕਿ ਇਹਦੇ 'ਚ ਫਰਮੈਂਟੇਸ਼ਨ ਹੋਈ ਹੈ ਦੋ ਵਾਰੀ, ਇਹਦੇ 'ਚ ਗੁੱਡ ਪ੍ਰੋ ਬੈਕਟੀਰੀਆ, ਤੇ ਕਿਉਂਕਿ ਇਹਨੂੰ ਆਪਾਂ ਕੁੱਕ ਜਿਵੇਂ ਸਟੀਮ ਨਾ ਕਰਿਆ, ਉਹ ਬੈਕਟੀਰੀਆ ਜ਼ਿਆਦਾ ਨਹੀਂ ਮਰਿਆ। ਚਿੱਲੇ 'ਚ ਤਾਂ ਫਿਰ ਜ਼ਿਆਦਾ ਮਰ ਜਾਂਦਾ, ਜਿਹੜਾ ਆ ਸਟੀਮ ਨਾਲ ਬਣਿਆ ਹੋਇਆ ਉਹ ਬੈਕਟੀਰੀਆ ਮਰਦਾ ਨਹੀਂ। ਤਾਂ ਇਹ ਡਾਈਜੈਸ਼ਨ ਵਾਲੇ ਲੋਕਾਂ ਲਈ, ਜਿਨ੍ਹਾਂ ਨੂੰ protein ਸਪੈਸ਼ਲੀ ਆਟੋਇਮਿਊਨ 'ਚ ਜਾਂ ਜਿਹਨਾਂ ਨੂੰ ਲੀਕੀ ਗੱਟ ਦੀ ਪ੍ਰੋਬਲਮ ਹੈ, ਇਹ ਉਹਨਾਂ ਲਈ ਅੰਮ੍ਰਿਤ ਹੈ। ਦੂਜੇ ਨੰਬਰ ਤੇ ਕਿਉਂਕਿ ਪ੍ਰੋ ਬੈਕਟੀਰੀਆ ਇਹ ਕੋਈ ਵੀ ਜਿਹੜੀ ਡਾਈਜੈਸ਼ਨ ਇਸ਼ੂ ਵਾਲੇ ਲੋਕਾਂ ਨੂੰ, ਜਿਹਨਾਂ ਨੂੰ ਕਨਸਟੀਪੇਸ਼ਨ ਹੁੰਦੀ ਜਲਦੀ, ਜਿਹਨਾਂ ਨੂੰ protein ਨਹੀਂ ਹਜਮ ਹੁੰਦਾ, ਲੱਗਦਾ ਨਹੀਂ, ਉਹਨਾਂ ਲਈ ਅੰਮ੍ਰਿਤ ਹੈ। ਜਿਨ੍ਹਾਂ ਨੂੰ ਲਿਵਰ ਘੱਟ ਸਟਰੋਂਗ ਹੈ, ਕਿ ਜਿਨ੍ਹਾਂ ਦੀ ਡਾਈਜੈਸ਼ਨ ਲਿਵਰ ਕਰਕੇ protein ਖਰਾਬ ਹੁੰਦਾ, ਉਹ ਹਜਮ ਕਰ ਸਕਦੇ, ਕਿਉਂਕਿ ਪ੍ਰੀ ਡਾਈਜੈਸਟਡ ਫੂਡ ਹੈ ਇਹ, ਹਨਾ। ਜਿਨ੍ਹਾਂ ਨੂੰ ਅਸੀਂ ਇਹ ਕਹਿੰਦੇ ਆ ਕਿ ਜਿਹੜੇ ਲੋਕੀ, ਕਈ ਲੋਕੀ ਹੁੰਦੇ ਨੇ ਉਹਨਾਂ ਨੂੰ ਦਾਲ ਉੱਦਾਂ ਮਨਾ ਹੁੰਦੀ ਹੈ, ਕਿਉਂਕਿ ਇਹ ਫਰਮੈਂਟਡ ਹੈ ਤਾਂ ਯੂਰਿਕ ਐਸਿਡ ਨਹੀਂ ਸਪਾਈਕ ਕਰੇਗੀ ਜ਼ਿਆਦਾ, ਕਿਉਂਕਿ ਇਹ ਫਰਮੈਂਟਡ ਹੈ, ਇਹ ਬਿਨਾਂ ਗੱਲੋਂ ਦਰਦ ਨਹੀਂ ਕਰਾਏਗੀ ਬੋਡੀ 'ਚ, ਇਨਫਲੇਮੇਸ਼ਨ ਵਾਲੇ ਲੋਕਾਂ ਨੂੰ ਤੰਗ ਨਹੀਂ ਕਰੇਗੀ। ਬਸ ਆਪਾਂ ਨੇ ਧਿਆਨ ਰੱਖਣਾ ਹੁੰਦਾ ਕਿ ਕਈ ਲੋਕੀ ਚੌ ਚੌ ਚ ਨਾ ਜ਼ਿਆਦਾ ਹੀ ਖਾ ਜਾਂਦੇ ਫਿਰ ਸਵਾਦ ਸਵਾਦ ਚ, ਐ ਨਾ ਕਿ ਬਾਰਾਂ ਚਿੱਲੇ ਕੋਈ ਖਾ ਗਏ, ਫਿਰ ਕਹਿੰਦੇ ਯਾਰ ਯਾਰ ਰਵਿੰਦਰ ਮੋਢਾ ਦੁਖਦਾ, ਅਗਲੇ ਦਿਨ ਪਤਾ ਕੀ ਕਰਿਆ। ਮੈਂ ਜੀ ਹਨਾ ਕਿ ਕਹਾਵਤ ਆਪਣੀ ਚਲੋ ਕਿ ਜ਼ਿਆਦਾ ਨਹੀਂ ਖਾਣਾ, ਧਿਆਨ ਰੱਖਣਾ, ਜਿੰਨੀ ਭੁੱਖ ਆ ਓਨਾ ਖਾਣਾ। ਇਹਦੇ ਬਣਾਉਣ ਦੇ ਵੇਰੀਏਸ਼ਨ ਇੰਨੀਆਂ ਨੇ ਕੁਲਵੰਤ ਜੀ, ਜਿੰਨੀਆਂ ਦਾਲਾਂ ਨੇ ਜਿੰਨੀਆਂ ਦਾਲਾਂ ਨੇ ਓਨੀਆਂ ਦਾਲਾਂ ਦੀ ਡਿਫਰੈਂਟ ਤਰੀਕੇ ਨਾਲ ਮਸਾਲਿਆਂ ਦਾ ਕੰਬੀਨੇਸ਼ਨ ਡਿਫਰੈਂਟ ਨੇ, ਬਣਾਉਣ ਦੇ ਤਿੰਨ ਚਾਰ ਤਰੀਕੇ ਨੇ, ਹਨਾ, ਚਾਹੇ ਢੋਕਲਾ ਬਣਾ ਲਿਆ, ਚਾਹੇ ਬ੍ਰੈਡ ਬਣਾ ਲਿਆ, ਚਾਹੇ ਇਡਲੀ ਬਣਾ ਲਈ, ਚਾਹੇ ਚਿੱਲਾ ਬਣਾ ਲਿਆ, ਹਨਾ। ਜਿਹੜੀ ਚੀਜ਼ ਇਸ 'ਚ ਮੈਂ ਮਨਾ ਕਰੂੰਗਾ, ਰਾਜਮਾ ਨੂੰ ਕਦੇ ਟਰਾਈ ਕਰੀ ਵਾਸਤੇ। ਰਾਜਮਾ ਮੈਂ ਜਨਰਲੀ ਅਗੇਂਸਟ ਆ ਰਾਜਮਾ ਦੇ, ਜਦ ਕਿ ਸਵਾਦ ਚੀਜ਼ ਹੈ। ਰਾਜਮਾ ਦੀ ਪ੍ਰੋਬਲਮ ਪਤਾ ਕੁਲਵੰਤ ਜੀ ਕੀ ਹੈ? ਜਿੰਨਾ ਕੁੱਕ ਰਾਜਮਾ ਨੂੰ ਕਰਨਾ ਪੈਂਦਾ ਓਨਾ ਕੁੱਕ ਇਹਨੂੰ ਕਰ ਨਹੀਂ ਸਕਦਾ।
ਬੀਨਸ ਨਾ, ਬੀਨਸ ਦੀ ਕੈਟਾਗਰੀ ਆਉਂਦੀ ਹੈ ਰਾਜਮਾ, ਕਿਡਨੀ ਬੀਨਸ ਕਹਿੰਦੇ ਆ। ਮਗਰ ਰਾਜਮਾ ਖਾ ਕੇ ਆਮ ਤੌਰ ਲੋਕਾਂ ਨੂੰ ਦੋ ਜਾਂ ਤਿੰਨ ਦਿਨ ਬਾਅਦ ਪੋਇਜ਼ਨ, ਫੂਡ ਪੋਇਜ਼ਨਿੰਗ ਹੁੰਦੀ ਹੈ, ਕਿਉਂਕਿ ਉਹ ਐਨਫ ਕੁੱਕ ਨਹੀਂ ਹੋਏ ਸੀ ਤੇ ਉਰੇ ਜਾ ਕੇ ਉਹ ਗਲ ਗਏ। ਮੇਰੇ ਮੰਮੀ ਦੀ ਆਮ ਜਿਹੀ ਗੱਲ ਆਈ, ਮੈਨੂੰ ਕਹਿਣਗੇ ਮੈਂ ਸਾਊਥ ਅਫਰੀਕਾ ਬੈਠਾ, ਚੰਗਾ ਭਲਾ ਫੋਨ ਆਇਆ ਕਿ ਮੈਨੂੰ ਤਾਂ ਹੌਲ ਪੈ ਰਿਹਾ। ਪਹਿਲਾਂ ਤਾਂ ਐਂ ਕਹਿਣਗੇ, ਮੈਂ ਕਿਹਾ ਕਿਹੜਾ ਹੌਲ ਪੈ ਗਿਆ, ਵੱਡਾ ਹੌਲ ਸੀ ਕਿ ਛੋਟਾ ਸੀ, ਕਿੰਨੇ ਬੰਦੇ ਵਾਲਾ ਹੈ? ਫਿਰ ਹੱਸਣਗੇ ਮੇਰੇ ਨਾਲ। ਮੈਂ ਕਿਹਾ ਚਲੋ, ਕਹਿੰਦੇ ਮੈਨੂੰ ਤਾਂ ਜੀ ਬਹੁਤ ਬੁਰਾ ਲੱਗ ਰਿਹਾ ਜੀ, ਪਲਪੀਟੇਸ਼ਨ ਵੱਧ ਗਈ। ਤੇ ਮੈਂ ਫਿਰ ਮੇਰਾ ਆਮ ਜਿਹਾ ਕੁਐਸਚਨ ਲਈ, ਤਿੰਨ ਦਿਨ ਪਹਿਲਾਂ ਕੀ ਖਾਇਆ ਸੀ? ਮੈਂ ਕਿਸੇ ਵੀ ਬੰਦੇ ਨੂੰ ਪਹਿਲਾ ਕੁਐਸਚਨ ਪੁੱਛਦਾ, ਕੱਲ੍ਹ ਕੀ ਖਾਇਆ ਸੀ, ਪਰਸੋਂ ਨਹੀਂ, ਤਿੰਨ ਦਿਨ ਪਹਿਲਾਂ ਕੀ ਖਾਇਆ ਸੀ? ਤੇ ਨੜਿੰਨਵੇਂ ਪਰਸੈਂਟ ਕੀ ਨਿਕਲਦਾ ਰਾਜਮਾ। ਨੜਿੰਨਵੇਂ ਪਰਸੈਂਟ ਰਾਜਮਾ ਬਹੁਤ ਸਾਰੇ ਲੋਕਾਂ ਨੂੰ ਫੂਡ ਪੋਇਜ਼ਨ ਕਰਦਾ, ਕਿਉਂਕਿ ਉਹਨੂੰ ਇੰਨਾ ਕੁੱਕ ਕਰਨਾ ਪੈਂਦਾ, ਇੰਨਾ ਆਪਾਂ ਕੁੱਕ ਨਹੀਂ ਕਰਦੇ ਉਹਨੂੰ। ਜਿੰਨੀਆਂ ਸੀਟੀਆਂ ਰਾਜਮਾ ਲੱਗਦੀਆਂ ਨਾ, ਕੋਈ ਮਰਵਾ ਨਹੀਂ ਸਕਦਾ। ਬੰਦਾ ਕਹਿੰਦਾ ਯਾਰ ਗੈਸ ਦੇ ਦੁਸ਼ਮਣ ਆਪਾਂ ਤਾਂ ਰਾਜਮਾ ਨੂੰ ਇਸ ਚੀਜ਼ 'ਚ ਨਹੀਂ ਯੂਜ਼ ਕਰੂੰਗਾ। ਦਾਲਾਂ ਜਿਹੜੀ ਮਰਜ਼ੀ, ਜਿੰਨੀ ਦਾਲ ਸਾਬਤ ਹੁੰਦੀ ਹੈ ਉਨੀ ਵਧੀਆ ਹੁੰਦੀ ਹੈ ਐਕਚੁਅਲ 'ਚ, ਮਗਰ ਉਹ ਖਾਣ 'ਚ ਨਾ ਟੈਕਸਚਰ ਓਨਾ ਵਧੀਆ ਨਹੀਂ ਆਉਂਦਾ ਹੁੰਦਾ। ਤੁਸੀਂ ਧੋਈ ਹੋਈ ਦਾਲ ਨੂੰ, ਕਿਉਂਕਿ ਉਹਦੇ ਉੱਪਰ ਫਾਈਬਰ ਦਾ ਛਿਲਕਾ ਤਾਰਤਾ, ਮਗਰ ਫਾਈਬਰ ਦੇ ਛਿਲਕੇ 'ਚ ਸੀ ਬਹੁਤ ਕੁਝ। ਹੁਣ ਇਹਦੇ 'ਚ ਕਈ ਹਿਦਾਇਤਾਂ ਨੇ ਮੇਰੀਆਂ, ਜਿਵੇਂ ਕੋਸ਼ਿਸ਼ ਕਰਿਓ ਦਾਲ ਦੇਸੀ ਦਾਲ ਹੋਵੇ, ਕਿਸੇ ਫਾਰਮਰ ਤੋਂ ਇਹੋ ਜਿਹੇ ਤੋਂ ਲਈਓ ਜਿਹੜਾ ਰੇਹ ਪੱਤ ਨਾ ਪਾਉਂਦਾ, ਪੁੱਠੀ ਸਿੱਧੀ ਦੇਸੀ ਰੇਹ ਪਾਉਂਦਾ ਹੋਵੇ। ਮਤਲਬ ਕਹਿਣ ਦਾ ਮਤਲਬ ਹੈ ਮੋਟੀ ਮੋਟੀ ਗੱਲ ਆਰਗੈਨਿਕ ਜਿਹੀ ਚੀਜ਼ ਹੋਵੇ, ਹੈਨਾ? ਕਿਉਂਕਿ ਜਿੰਨਾ ਉਹਦੇ ਉੱਪਰ ਯੂਰੀਆ ਜਾਂ ਸਪਰੇ ਹੋ ਜਾਂਦਾ ਨਾ, ਤੁਸੀਂ ਦੇਖਿਓ ਦਾਲ ਉਨੀ ਜਲਦੀ ਗਲਦੀ ਨਹੀਂ, ਪਲਾਸਟਿਕ ਜੀ ਬਣ, ਕਿਉਂਕਿ ਉਹ ਪਲਾਸਟਿਕ ਜੀ ਬਣ ਗਈ, ਗਲੀ ਨਹੀਂ।
ਹੂੰ
ਤੁਸੀਂ ਕਹੋਗੇ ਯਾਰ ਰਵਿੰਦਰ ਦੇਸੀ ਦਾ ਮਜ਼ਾ ਜਿਹਾ ਨਹੀਂ ਆਇਆ। ਫਿਰ ਅਗਲੀ ਵਾਰੀ ਅਗਰ ਤੁਸੀਂ ਉਹੀ ਦਾਲ ਨੂੰ ਫਰਮੈਂਟ ਕਰਨਾ, ਉਹਨੂੰ ਹੋਰ ਲੌਂਗਰ ਫਰਮੈਂਟ ਕਰਨਾ ਪੈਣਾ। ਦਾਲ ਕੁਲਵੰਤ ਜੀ ਆਪਣੇ ਵੈਜੀਟੇਰੀਅਨ ਲਈ ਨਾ ਅੰਮ੍ਰਿਤ ਚੀਜ਼ ਹੈ, ਕਿਉਂਕਿ ਵੈਜੀਟੇਰੀਅਨ ਬੰਦਾ ਵਿਚਾਰਾ protein ਨਹੀਂ ਪੂਰੇ ਕਰ ਸਕਦਾ, ਤਾਂ ਇੱਕ ਆਪਣੇ ਲਈ ਅੱਛੀ ਚੀਜ਼ ਹੈ।
ਹੂੰ
ਬਸ ਦਾਲ 'ਚ ਪ੍ਰੋਬਲਮ ਕੀ ਹੁੰਦੀ ਹੈ, ਲੈਕਟਿਨਸ। ਲੈਕਟਿਨਸ ਇੱਕ ਇਹੋ ਜਿਹੀ ਚੀਜ਼ ਹੈ, ਇੱਕ ਕਹਾਂਗੇ ਜਿਵੇਂ ਐਂਜ਼ਾਈਮ ਹੈ ਜਿਹੜਾ ਉਹਨੂੰ ਹਜਮ ਨਹੀਂ ਹੋਣ ਦਿੰਦਾ, ਉਹਦੇ ਤੇ ਗੈਸ ਬਣਦਾ ਹੈ। ਇਹਦੇ 'ਚ ਕੀ ਹੈ, ਕਿਉਂਕਿ ਆਪਾਂ ਨੂੰ ਫਰਮੈਂਟ ਕਰ ਲਿਆ ਤਾਂ ਆਪਾਂ ਉਹ ਵਾਲੀ ਸਟੇਜ ਬਾਈਪਾਸ ਕਰਤੀ, ਤਾਂ ਤੁਹਾਡੇ ਫਰਮੈਂਟਡ ਕਿਉਂਕਿ ਪ੍ਰੋਡਕਟ ਹੈ, ਇਹ ਹਜਮ ਵੀ ਹੋਏਗਾ ਤੇ ਤੁਹਾਨੂੰ ਉਹ ਨਹੀਂ ਕਰੇਗਾ।
ਹੂੰ
ਜਿਵੇਂ ਲੈਕਟਿਨਸ ਦੇ ਕਰਕੇ ਦੀ ਪ੍ਰੋਬਲਮ ਆਉਂਦੀ ਹੈ ਡਾਈਜੈਸ਼ਨ ਦੀ, ਗੈਸ ਦੀ, ਕਬਜ਼ ਦੀ। ਅਗਰ ਇਹਦਾ ਬੈਨੀਫਿਟ ਹੋਰ ਲੈਣਾ ਕੁਲਵੰਤ ਜੀ, ਮੇਰੀ ਛੋਟੀ ਜਿਹੀ ਐਡਵਾਈਸ ਹੁੰਦੀ ਹੈ, ਇਹ ਖਾਣ ਤੋਂ ਪਹਿਲਾਂ ਇੱਕ ਦੋ ਚਮਚ ਐਪਲ ਸਾਈਡਰ ਵਿਨੇਗਰ ਇੱਕ ਇੱਕ ਗਲਾਸ ਚ ਪਾਏ, ਵਿੱਚ ਮਾੜਾ ਨਿੰਬੂ ਕਰਿਆ, ਨਿਚੋੜਿਆ, ਵਿੱਚ ਇੱਕ ਚੁਟਕੀ ਸੇਂਧਾ ਨਮਕ, ਪਾਣੀ ਘੋਲ ਕੇ ਸਟ੍ਰਾਅ ਲਾ ਕੇ ਪੀ ਗਏ। ਕਿਉਂ? protein ਤੋੜਨ ਦੀ ਜਿਹੜੀ ਕਪੈਸਿਟੀ ਸਟਮਕ 'ਚ ਹੈ ਪਹਿਲੇ ਨੰਬਰ ਤੇ, ਤੇ protein ਟੁੱਟਦਾ ਹਾਈਡਰੋਕਲੋਰਿਕ ਐਸਿਡ ਨਾਲ, ਉਹ ਕਿਹਦੇ 'ਚ ਹੈ? ਸਟਮਕ 'ਚ। ਦੂਜੀ ਚੀਜ਼, ਕਿਉਂਕਿ protein ਹੈ ਇਹ ਵੈਜੀਟੇਰੀਅਨ protein, ਇਸ ਦੇ ਵਿੱਚ ਰੱਬ ਨੇ ਆਪਣੇ ਆਪ ਫੈਟ ਨਹੀਂ ਪਾ ਕੇ ਦਿੱਤਾ, ਮਗਰ ਫੈਟ ਨਾਲ protein ਹਜ਼ਮ ਹੁੰਦਾ ਤੇ ਇਨਸੂਲਿਨ ਘੱਟ ਬਣਾਉਂਦਾ। ਇਹਨੂੰ ਖਾਣਾ ਕਿਵੇਂ? ਆਹ ਮੱਖਣ ਨਾਲ, ਦੇਸੀ ਘੇ ਨਾਲ, ਕੋਕੋਨਟ ਆਇਲ ਨਾਲ। ਜੇ ਆਰਗੈਨਿਕ ਮਲਾਈ ਮਿਲ ਜਾਏ ਤਾਂ ਮੈਨੂੰ ਵੀ ਦੇਈਓ ਤੇ ਆਪ ਵੀ ਖਾਈਓ, ਹੈਨਾ?
ਤਾਂ ਇਹਨੂੰ ਇਹੀ ਚੀਜ਼ ਨਾਲ ਖਾਣਾ ਜਿਸ ਚ protein ਦੇ ਨਾਲ ਫੈਟ ਜ਼ਰੂਰ ਖਾਈਦਾ, ਘਿਓ, ਮੱਖਣ, ਕੋਕੋਨਟ ਆਇਲ। ਕਈ ਨੂੰ ਦੇਖੋ ਆਪਾਂ ਨਾ ਪੰਜਾਬੀਆਂ ਨੂੰ ਕੋਕੋਨਟ ਆਇਲ ਖਾਂਦੇ ਥੋੜਾ ਅਜੀਬ ਲੱਗਦਾ, ਮਗਰ ਇੱਕ ਵਾਰੀ ਆਦਤ ਪਾ ਲਿਓ, ਮਿੱਠਾ ਲੱਗਣ ਲੱਗ ਜਾਂਦਾ। ਤੁਹਾਨੂੰ ਪਤਾ ਹੋਣਾ ਕੁਲਵੰਤ ਜੀ, ਤੁਸੀਂ ਤਾਂ ਪੀਂਦੇ ਰਹੇ ਹੋ, ਮੈਨੂੰ ਪਤਾ। ਤਾਂ ਇੱਕ ਟਾਈਮ ਤੇ ਇਹ ਲੱਗਦਾ ਕਿ ਹਾਂ, ਕਈ ਸ਼ੁਰੂ ਸ਼ੁਰੂ ਤਾਂ ਪਹਿਲੀ ਵਾਰ ਪੀਤਾ, ਮੈਨੂੰ ਲੱਗਿਆ ਵਾਲਾਂ ਤੇ ਲਾਉਣ ਵਾਲਾ ਤੇਲ ਮੈਂ ਕਿਉਂ ਖਾਵਾਂ ਯਾਰ, ਹੈਨਾ।
ਨਾ ਕੋਈ ਪੀਂਦਾ ਜੀ।
ਤਾਂ ਬਟ it's different. ਤਾਂ ਆਪਾਂ ਕਰ ਲਾਂਗੇ, we will go over that, ਹੌਲੀ ਹੌਲੀ ਟੇਸਟ ਬਣਾ ਲਾਂਗੇ। ਤਾਂ ਇਹ ਚੀਜ਼ ਦੇ ਨਾ ਇੱਕ ਛੋਟੀ ਰਿਕੁਐਸਟ ਵੀ ਹੈ ਤੁਹਾਡੇ ਵਿਊਅਰਸ ਨੂੰ, ਡਿਫਰੈਂਟ ਰੈਸਪੀਜ਼ ਟਰਾਈ ਕਰਿਓ ਪਲੀਜ਼। ਫਿਰ ਜਦ ਤੁਹਾਨੂੰ ਕੋਈ ਚੰਗੀ ਚੀਜ਼ ਲੱਭ ਗਈ, ਚਾਹੇ ਉਹ ਮਸਾਲਿਆਂ ਦੀ ਰੈਸਪੀ ਨਿਕਲੀ ਇਸੀ ਚੀਜ਼ 'ਚ, ਜਾਂ ਤੁਹਾਨੂੰ ਕੋਈ ਡਿਫਰੈਂਟ ਦਾਲ ਨੂੰ ਫਰਮੈਂਟ ਕਰਨ ਤੋਂ ਬਾਅਦ ਡਿਫਰੈਂਟ ਤਰੀਕੇ ਨਾਲ ਬਣਾਇਆ, ਪਲੀਜ਼ ਜ਼ਰੂਰ ਦੱਸਿਓ, ਕਿਉਂਕਿ ਮੈਂ ਤੁਹਾਡੇ ਵਰਗੇ ਬਹੁਤ ਲੋਕਾਂ ਦੀ ਹੈਲਪ ਕਰਨਾ ਚਾਹੁੰਦਾ। ਬਹੁਤ ਲੋਕ ਮੈਨੂੰ ਕੁਐਸਚਨ ਹੀ ਕਹਿ ਕੇ ਮੈਨੂੰ ਖੱਟਾ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਖਾਈਏ ਤਾਂ ਖਾਈਏ ਕੀ, ਰਵਿੰਦਰ ਜੀ ਆਹ ਵੀ ਨਹੀਂ ਖਾਣਾ, ਆਹ ਵੀ ਨਹੀਂ ਖਾਣਾ, ਤਾਂ ਖਾਈਏ ਤਾਂ ਖਾਈਏ ਕੀ। ਤਾਂ ਤੁਸੀਂ ਮੇਰੀ ਹੈਲਪ ਕਰ ਸਕਦੇ ਹੋ ਕਿਵੇਂ? ਤੁਸੀਂ ਕੋਈ ਚੀਜ਼ ਟਰਾਈ ਕਰਿਓ ਐਵੇਂ, ਕੋਈ ਦਾਲ ਹੈ ਨਾ, ਕੋਈ ਚਨੇ, ਕੋਈ ਚੀਜ਼ ਨੂੰ ਹੀ ਫਰਮੈਂਟ ਕਰਿਓ, ਫਿਰ ਉਹਦੇ ਕੋਈ ਕਾਂਡ ਕੱਢ ਕੇ ਮੈਨੂੰ ਦੱਸਿਓ। ਜਿਵੇਂ ਸਾਡੇ ਇਹ ਇਹ ਕਾਂਡ ਵੀ ਕਿਸੇ ਨੇ ਕੱਢੀ ਹੋਈ ਹੈ, ਅਸੀਂ ਸਿੱਖੀ, ਸਿੰਮੀ ਨੇ ਸਿੱਖੀ, ਮੈंने ਸਿੱਖੀ, ਫਿਰ ਅਸੀਂ ਲੋਕਾਂ ਤੱਕ ਲਿਆਂਦੀ। ਤੇ ਕੁਲਵੰਤ ਜੀ ਇੱਕ ਐਕਨੋਲਜਮੈਂਟ ਹੈ, ਐਵੇਂ ਤੁਹਾਡੇ ਇੱਕ ਵਿਊਅਰ ਨੇ ਨਾ, ਬਾਹਰ ਬੈਠੀ ਸੀ ਵਿਊਅਰ, ਉਹਨੇ ਆਪਣੀ ਇੱਕ ਪਹਿਲਾਂ ਇਹ ਵੀਡੀਓ ਆਪਣੇ ਦੂਸਰੇ ਚੈਨਲ ਤੇ ਪਾਈ ਸੀ, ਉਹਨੇ ਵੀਡੀਓ ਦੇਖ ਕੇ ਦੋ ਮਹੀਨੇ ਬਿਲਕੁਲ ਹਾਲੀ diet ਕਰੀ। ਕੁਲਵੰਤ ਜੀ ਨੇ ਆਪਣਾ ਪਤਾ ਨਹੀਂ ਗਿਆਰਾਂ ਦਸ ਗਿਆਰਾਂ ਕਿਲੋ ਵਜ਼ਨ ਘਟਾ ਘਟਾ ਲਿਆ ਸੀ ਤੇ ਸਾਰੀ ਬਿਮਾਰੀਆਂ ਛੂ ਮੰਤਰ ਕਰ ਲਈਆਂ, ਕਿਉਂ ਅੱਗੇ ਉਹਨੂੰ ਆਨਸਰ ਮਿਲ ਗਿਆ ਕਿ ਖਾਈਏ ਤਾਂ ਖਾਈਏ ਕੀ।
ਕਿਆ ਬਾਤ।
ਉਹਨੇ ਮੈਨੂੰ ਫੋਨ ਕਰਕੇ ਜਿਵੇਂ ਆਪਾਂ ਕਹਿਣਾ ਨਾ ਵਿਨ ਦੱਸੀ, ਤਾਂ ਉਰੇ ਇੱਕ ਹੋਰ ਛੋਟੀ ਰਿਕੁਐਸਟ ਹੈ, ਜਿਹੜਾ ਮੇਰਾ ਖਾਣਾ ਹੈ ਤੁਹਾਡੀ ਵਿਨ, ਤਾਂ ਪਲੀਜ਼ ਅੱਗੇ ਤੁਸੀਂ ਆਪਣੀ ਵਿਨ ਸ਼ੇਅਰ ਕਰਦੇ ਸੀ ਹੈਨਾ, ਮੇਰਾ ਨੰਬਰ ਤੁਹਾਨੂੰ ਪਤਾ ਹੀ ਹੈ, ਮੈਨੂੰ ਆਪਣੀ ਵਿਨ ਜ਼ਰੂਰ ਦਿਓ, ਚਾਹੇ ਵੀਡੀਓ ਬਣਾ ਕੇ, ਚਾਹੇ ਵੌਇਸ ਮੈਸੇਜ ਰਿਕਾਰਡ ਕਰਕੇ, ਚਾਹੇ ਟਾਈਪ ਕਰਕੇ, ਮੇਰਾ ਨੰਬਰ ਤੇ ਮੈਨੂੰ ਆਪਣੀ ਵਿਨ ਭੇਜੋ ਜੀ। ਉਹ ਤੁਸੀਂ ਮੇਰੇ ਨਾਲ ਐਕਸਚੇਂਜ ਹੈ, ਇਹ ਤੁਹਾਡਾ ਐਕਸਚੇਂਜ ਹੈ ਕਿ ਤੁਸੀਂ ਵੀਡੀਓ ਦੇਖੀ, ਤੁਹਾਨੂੰ ਚੀਜ਼ ਵਧੀਆ ਲੱਗੀ, ਮੈਨੂੰ ਦੱਸੋਗੇ, ਮੈਨੂੰ ਹੱਲਾਸ਼ੇਰੀ ਮਿਲਦੀ ਹੈ ਜੀ, ਪਲੀਜ਼ ਜੀ।
ਰਵਿੰਦਰ ਜੀ, ਬਹੁਤ ਵਧੀਆ ਤੁਹਾਡੀ ਰੈਸਪੀਜ਼ ਲੱਗੀਆਂ, ਪਰ ਮੇਰਾ ਦਿਮਾਗ ਨਾਲ ਦੀ ਨਾਲ ਇਹ ਸਵਾਲ ਕਰ ਰਿਹਾ ਸੀ, ਲਗਾਤਾਰ ਮੈਨੂੰ ਇਹ ਸਵਾਲ ਕਰ ਰਿਹਾ ਸੀ ਕਿ ਬਹੁਤ ਸਾਰੇ ਲੋਕਾਂ ਦੇ ਪੇਟ ਦੇ ਅੰਦਰ ਗੈਸ ਬਣਦੀ ਹੈ, ਲਗਾਤਾਰ ਗੈਸ ਬਣਦੀ ਹੈ ਤੇ ਕੋਈ ਹੱਲ ਵੀ ਨਹੀਂ ਲੱਭਦਾ ਉਹਨਾਂ ਨੂੰ ਗੈਸ ਦਾ।
ਹੂੰ
ਉਹ ਬਹੁਤ ਜ਼ਿਆਦਾ ਗੈਸ ਬਣਦੀ ਹੈ ਉਹਨਾਂ ਦੇ ਪੇਟ ਦੇ ਵਿੱਚ। ਇਹਦਾ ਮਤਲਬ ਇਹ ਹੈ ਕਿ ਉਹਨਾਂ ਦੇ ਬਾਡੀ ਦੇ ਅੰਦਰ protein ਹਜਮ ਨਹੀਂ ਹੋ ਰਿਹਾ।
ਨਹੀਂ ਹੋ ਰਿਹਾ
protein ਹਜਮ ਨਹੀਂ ਹੁੰਦਾ ਤੇ ਇਹਦੇ ਕਰਕੇ ਉਹਨਾਂ ਨੂੰ ਇਹ ਸਾਰੀਆਂ ਪ੍ਰੋਬਲਮਾਂ ਕ੍ਰੀਏਟ ਹੁੰਦੀਆਂ ਨੇ। ਹੁਣ ਤੁਸੀਂ ਕਹਿ ਰਹੇ ਹੋ ਕਿ protein ਖਾਓ,
ਜੀ। ਹਾਂ,
ਤੇ ਫਿਰ ਉਹ ਅਜਿਹੇ ਲੋਕ ਕੀ ਕਰਨ?
ਉਹਨਾਂ ਦੇ ਜੀ protein ਤੋਂ ਜ਼ਿਆਦਾ ਵਿਪਰੀਤ ਆਹਾਰ ਦੀ ਪ੍ਰੋਬਲਮ ਪਹਿਲੇ ਨੰਬਰ ਤੇ ਹੈ। ਉਹ ਕੀ ਕਰਦੇ ਆ, protein, ਹੁਣ ਦੇਖੋ ਛੋਲੇ ਖਾ ਰਹੇ ਚੌਲਾਂ ਨਾਲ, ਫਸ ਗਿਆ ਸਰੀਰ ਹੈ ਨਾ, ਜਾਂ ਛੋਲੇ ਖਾਏ ਭਟੂਰੇ ਨਾਲ, ਜਾਂ ਚਿਕਨ ਖਾਇਆ ਬਟਰ ਨਾਨ ਨਾਲ।
ਹੂੰ
ਜਦ ਵੀ ਤੁਸੀਂ ਵਿਪਰੀਤ ਆਹਾਰ ਨਾਲ protein ਖਾਓਗੇ ਪ੍ਰੋਬਲਮ ਦੇਗਾ। ਤਾਂ ਇਸ 'ਚ ਹਦਾਇਤ ਉਰੇ ਦੱਸ ਦਿੰਦਾ, ਇਹ ਦਾਲਾਂ ਫਰਮੈਂਟ ਕਰੀਆਂ ਹੋਈਆਂ ਨਾਲ ਕਾਰਬੋਹਾਈਡਰੇਟ ਨਹੀਂ ਖਾਣਾ, ਐ ਨਹੀਂ ਨਾਲ ਰੋਟੀ ਖਾ ਲਈ ਜਾਂ ਨਾਲ ਆਲੂ ਖਾ ਲਈ ਦੀ ਸਬਜ਼ੀ ਖਾ ਲਈ ਜਾਂ ਵਿੱਚ ਚੀਨੀ ਪਾ ਕੇ ਨਾਲ ਸ਼ਰਬਤ ਬਣਾ ਕੇ ਪੀ ਗਏ, ਫਿਰ ਇਹ ਤੁਹਾਨੂੰ ਬਿਲਕੁਲ ਉਹ ਚੀਜ਼ ਕਰੇਗਾ। ਮੈਂ ਗਰੰਟੀ ਲੈਣਾ ਕੁਲਵੰਤ ਜੀ, ਕਿਉਂਕਿ ਫਰਮੈਂਟਡ ਹੈ, ਜੇ ਕੱਲਾ ਖਾਣਗੇ ਇਹ ਹਾਂ, ਗੋਭੀ ਸਬਜ਼ੀ ਖਾ ਲਓ ਇਹਦੇ ਨਾਲ, ਦਾਲ ਖਾ ਲਓ ਇਹਦੇ ਨਾਲ, ਹੈ ਨਾ, ਮਸ਼ਰੂਮ ਖਾ ਲਓ, ਪਨੀਰ ਖਾ ਲਓ ਅਗਰ ਆਰਗੈਨਿਕ ਮਿਲਦਾ। ਮਗਰ ਜੇ ਆਲੂ, ਹੈ ਨਾ, ਜੇ ਤੁਸੀਂ ਨਾਲ ਖਾ ਲਏ ਭਟੂਰੇ, ਮੈਦਾ, ਚੌਲ, ਅਨਾਜ ਜਾਂ ਅੰਨ ਕੋਈ, ਫਿਰ ਤੰਗ ਕਰੇਗਾ। ਹੁਣ ਨਾਲ ਦੂਜੀ ਚੀਜ਼, ਹੁਣ ਕਈਆਂ ਲੋਕਾਂ ਨੂੰ ਸੱਚੀ ਪ੍ਰੋਬਲਮ ਹੈ ਡਾਈਜੈਸ਼ਨ ਦੀ, ਉਹਨਾਂ ਨੂੰ ਤਾਂ ਹੀ ਮੈਂ ਕਿਹਾ ਪਹਿਲਾਂ ਐਪਲ ਸਾਈਡਰ ਵਿਨੇਗਰ ਜਾਂ ਬੀਟੇਨ ਹਾਈਡਰੋਕਲੋਰਾਈਡ ਲੈ ਕੇ ਫਿਰ ਇਹ ਖਾਣ। ਇੱਕ ਛੋਟੀ ਜਿਹੀ ਹਦਾਇਤ ਹੋਰ ਮੰਨ ਲੈਣ, ਜਿਹੜਾ ਲੋਕਾਂ ਨੂੰ ਆਹ ਪ੍ਰੋਬਲਮ ਜ਼ਿਆਦਾ ਹੈ, ਇਹਦੇ ਵਿੱਚ ਨਾ ਅਜਵੈਣ ਪਾ ਲੈਣ ਮਾੜੀ ਜੀ, ਚਾਹੇ ਅੱਧਾ ਚਮਚ ਹੈ, ਫਰਮੈਂਟ ਕਰਨ ਲੱਗੇ ਟੇਸਟ ਵੀ ਹੋ ਸੋਹਣਾ ਹੋ ਜਾਏਗਾ ਤੇ ਪ੍ਰੋਬਲਮ ਵੀ ਨਹੀਂ ਆਏਗੀ। ਤੇ ਇਹਨੂੰ ਖਾਣ ਤੋਂ ਬਾਅਦ ਮਾੜੀ ਸੌਂਫ ਖਾ ਲਿਆ ਕਰਨ, ਸਾਰੀਆਂ ਪ੍ਰੋਬਲਮਾਂ ਸੋਲਵ ਹੋ ਰਹੇ।
ਜਿਨ੍ਹਾਂ ਲੋਕਾਂ ਨੂੰ ਨਾ ਤਾਂ ਉਹ ਕਾਰਬੋਹਾਈਡਰੇਟ ਖਾ ਰਹੇ ਨੇ, ਨਾ ਉਹ ਉਹ ਕੋਈ ਅਜਿਹੀ ਜਿਹੀ ਪੁੱਠੀ ਸਿੱਧੀ ਚੀਜ਼ ਖਾ ਰਹੇ ਨੇ, ਆਲੂ ਭਟੂਰੇ ਇਹੋ ਜਿਹੀਆਂ ਚੀਜ਼ਾਂ ਖਾ ਰਹੇ ਨੇ, ਤੇ ਫਿਰ ਵੀ ਉਹਨਾਂ ਨੂੰ ਗੈਸ ਬਣਦੀ ਹੈ, ਮਤਲਬ ਉਹਨਾਂ ਦੇ protein ਹਜਮ ਨਹੀਂ ਆ ਰਿਹਾ, ਤੇ ਉਹਨਾਂ ਨੂੰ ਐਪਲ ਸਾਈਡਰ ਵਿਨੇਗਰ ਵੀ ਬਹੁਤ ਖੱਟਾ ਲੱਗਦਾ ਹੈ।
ਹਾਂ
ਉਹ ਇਹ ਕਹਿੰਦੇ ਨੇ ਵੀ ਗਲਾ ਮੇਰਾ ਦੁਖਦਾ ਹੈ। ਜ਼ਿਆਦਾਤਰ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਐਪਲ ਸਾਈਡਰ ਵਿਨੇਗਰ ਜੀ ਮੈਨੂੰ ਮਾਫਕ ਨਹੀਂ ਬੈਠ ਰਿਹਾ। ਫਿਰ ਅਜਿਹੇ ਵਿੱਚ protein ਵੀ ਖਾਣ ਨੂੰ ਤੁਸੀਂ ਕਹਿ ਰਹੇ ਹੋ, ਕਾਰਬੋਹਾਈਡਰੇਟ ਮਨਾ ਕਰ ਰਹੇ ਹੋ, ਫਿਰ ਕੀ ਕਰਨਾ?
ਕੁਲਵੰਤ ਜੀ, ਉਸ ਕੇਸ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਕਹਾਂਗੇ ਐਪਲ ਸਾਈਡਰ ਨਹੀਂ ਲੈਣਾ ਜਿਹਦਾ ਗਲਾ ਚੋਕ ਕਰਨਾ, ਚੋਕ ਖੱਟਾ ਲੱਗਣਾ ਅਲੱਗ ਹੈ, ਚੋਕ ਉਹਨਾਂ ਦਾ ਫੜਿਆ ਗਿਆ। ਉਹਨਾਂ ਨੂੰ ਅਸੀਂ ਕਹਿੰਦੇ ਬੀਟੇਨ ਹਾਈਡਰੋਕਲੋਰਾਈਡ ਦੀ ਦੋ ਜਾਂ ਤਿੰਨ ਗੋਲੀਆਂ ਅੱਧੇ ਗਲਾਸ ਪਾਣੀ ਨਾਲ ਲੈ ਕੇ ਫਿਰ ਖਾਣਾ ਖਾਣ।
ਹੂੰ
ਹੁਣ ਲੈਟਸ ਸੇ ਕਿ ਖਾ ਵੀ ਸਹੀ ਰਹੇ ਹੈ ਤੇ ਫਿਰ ਵੀ ਤੰਗ ਹੋ ਰਿਹਾ। ਹੁਣ ਇਸ ਕੇਸ 'ਚ ਮੈਂ ਕੁਐਸਚਨ ਪੁੱਛੂੰਗਾ, ਫਰੂਟ ਕਿੰਨਾ ਖਾ ਰਹੇ ਹੋ? ਜੇ ਤੁਸੀਂ ਫਰੂਟ ਖਾ ਰਹੇ ਹੋ ਤੁਹਾਨੂੰ ਬੰਦ ਕਰਨਾ ਪੈਣਾ, ਕਿਉਂਕਿ ਲਿਵਰ ਨੂੰ ਤੰਗ ਕਰ ਰਹੇ ਹੋ ਤੇ ਨਾਲ ਲਿਵਰ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਸ ਕੇਸ 'ਚ ਫਰੂਟ ਬੰਦ ਹੋਏਗਾ। ਦੂਜੀ ਚੀਜ਼, ਇਹਨਾਂ ਨੂੰ ਮੈਂ ਕੀ ਕਰਾਉਂਗਾ, ਇਹਨਾਂ ਨੂੰ ਮੈਂ ਕਹੂੰਗਾ ਤੁਸੀਂ ਵੇਟ ਕਰਨੀ ਹੈ, ਪਹਿਲਾਂ ਭੁੱਖ ਲੱਗਣ ਦੇਣੀ ਚੱਜ ਨਾਲ, ਫਿਰ ਕੱਲਾ ਸਲਾਦ ਖਾਣਾ, ਫਿਰ ਦੇਖਣਾ ਇੱਕ ਦੋ ਦਿਨ, ਹੈ ਨਾ, ਦੂਜੀ ਮੀਲ 'ਚ ਚਾਹੇ ਪੂਰਾ ਖਾ ਲੈਣ। ਇਹਨਾਂ ਨੂੰ ਸਲਾਦ ਖਾ ਕੇ ਕਬਜ਼ ਤਾਂ ਨਹੀਂ ਹੋ ਗਈ ਕਿ ਪੇਟ ਸਾਫ਼ ਹੋਣਾ ਸ਼ੁਰੂ ਹੋ ਗਿਆ? ਜੇ ਸਾਫ਼ ਹੋਣਾ ਸ਼ੁਰੂ ਹੋ ਗਿਆ ਗੱਲ ਬਣ ਗਈ। ਜੇ ਸਲਾਦ ਖਾ ਕੇ ਕਬਜ਼ ਹੋਣੀ ਸ਼ੁਰੂ ਹੋ ਗਈ ਫਿਰ ਸਾਨੂੰ ਪਤਾ ਕੇਸ ਕਿੱਧਰਲੇ ਪਾਸੇ ਹੈ, ਇਹਨਾਂ ਦੇ ਢਿੱਡ 'ਚ ਫਲੋਰਾ ਹੀ ਨਹੀਂ ਹੈਗਾ ਜਮੀ। ਇੱਕ ਸਲਾਦ ਕਬਜ਼ ਕਰੇ ਤੇ ਫਲੋਰਾ ਬਣਾਉਣਾ ਪੈਣਾ। ਇਹਨਾਂ ਨੂੰ ਫਰਮੈਂਟਡ ਗੋਭੀ ਜਾਂ ਫਰਮੈਂਟਡ ਖੀਰਾ ਖਵਾਉਣਾ ਪੈਣਾ ਮੈਨੂੰ, ਹੈ ਨਾ। ਤਾਂ ਇਹਨਾਂ ਦੇ ਇਹਨਾਂ ਦਾ ਅਲੱਗ ਕੰਡੀਸ਼ਨ ਹੈ। ਫਿਰ ਇਹਨਾਂ ਨੂੰ protein ਘੱਟ ਤੋਂ ਸ਼ੁਰੂ ਕਰਾਉਂਦੇ ਹਾਂ ਤੇ ਇਹਨਾਂ ਨੂੰ ਫਰਮੈਂਟਡ ਪ੍ਰੋਡਕਟਸ ਦੇ ਕੇ ਪਹਿਲਾਂ ਹੈਂਡਲ ਕਰਦੇ ਹਾਂ। ਬਹੁਤ ਟਾਵਾਂ ਟਾਵਾਂ, ਲਾਈਕ ਟਾਵੇਂ ਤੋਂ ਵੀ ਘੱਟ ਕੇਸ ਹੁੰਦਾ ਜਿਨ੍ਹਾਂ ਦੇ ਅਲਸਰ ਹੁੰਦਾ, ਤੇ ਉਹਨਾਂ ਨੂੰ ਐਪਲ ਸਾਈਡਰ ਜਾਂ ਨਿੰਬੂ ਪੀਣ ਦੇ ਸਾਰੇ ਢਿੱਡ 'ਚ ਲੱਗਦਾ, ਉਹਨਾਂ ਨੂੰ ਤਾਂ ਫਿਰ ਕੇਸ ਹੀ ਹੋਰ ਹੈ। ਬਟ ਉਹ ਕੇਸ ਇੱਧਰ ਡਿਸਕਸ ਕਰਨ ਦੀ ਲੋੜ ਨਹੀਂ ਸੀ। ਬਟ ਕਈਆਂ ਨੂੰ ਉਹਦੇ ਕਰਕੇ ਪ੍ਰੋਬਲਮ ਹੁੰਦੀ ਕਿ ਐਪਲ ਸਾਈਡਰ ਜਾਂ ਬੀਟੇਨ ਲੱਗਦਾ, ਉਹਨਾਂ ਢਿੱਡ 'ਚ ਅਲਸਰ ਹੁੰਦਾ, ਤਾਂ ਉਹ ਅਲੱਗ ਕੇਸ ਹੈ, ਉਹਨਾਂ ਨੂੰ protein ਦੀ ਰੌਲਾ ਨਹੀਂ, ਉਹਨਾਂ ਤੋਂ ਅਲੱਗ ਰੌਲਾ। ਬਟ ਅਗਰ ਖਾ ਵੀ ਸਹੀ ਰਹੇ ਹੈ, ਹੈ ਨਾ, ਬਿਲਕੁਲ ਸਹੀ ਹੈ, ਫਰੂਟ ਸੈਲਡ ਖਾਇਆ, ਕਬਜ਼ ਹੋ ਗਈ, ਫਿਰ ਉਹ ਕੇਸ ਸਪੈਸ਼ਲ ਕੈਟਾਗਰੀ ਚਲਾ ਗਿਆ, ਉੱਥੇ ਥੋੜੀ ਸੁਪਰਵਿਜ਼ਨ ਕਲੋਜ਼ਲੀ ਕਰਨੀ ਪੈਂਦੀ ਹੈ। ਬਟ ਇਸ ਕੇਸ 'ਚ ਕੁਲਵੰਤ ਜੀ ਦੱਸ ਦਿੰਦਾ, ਜੇ ਉਹ ਬਿਲਕੁਲ ਭੁੱਖ ਲੱਗਣ ਤੇ ਖਾਣਾ ਖਾਣ ਨਾ, ਲਾਈਕ ਆਪਣਾ ਨੂੰ ਤਪਾਣਾ ਥੋੜਾ ਜਾਣ ਕੇ ਕਿ ਭੁੱਖ ਲੱਗਣੀ ਸ਼ੁਰੂ ਹੋਈ ਸੀ ਦਸ ਵਜੇ, ਫਿਰ ਵੀ ਜਾਣ ਕੇ ਇੱਕ ਵਜੇ ਖਾਇਆ, ਪ੍ਰੋਬਲਮ ਅੱਧੀ ਤੋਂ ਜ਼ਿਆਦਾ ਸੋਲਵ ਹੋ ਜਾਏਗੀ ਦੇਖਣ ਕਰਕੇ।
ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ। ਮੈਨੂੰ ਲੱਗਦਾ ਕਿ ਜਿਹੜੇ ਦਰਸ਼ਕ ਮਨ 'ਚ ਸੋਚੀ ਬੈਠੇ ਸੀ ਵੀ ਕੁਲਵੰਤ ਸਿੰਘ ਨੇ ਆਹ ਸਵਾਲ ਤਾਂ ਪੁੱਛੇ ਹੀ ਨਹੀਂ ਹੈਗੇ, ਤੇ ਉਹਨਾਂ ਦੇ ਸਵਾਲਾਂ ਦਾ ਜਵਾਬ ਇਹ ਜ਼ਰੂਰ ਮਿਲ ਗਿਆ ਹੋਣਾ। ਬਹੁਤ ਧੰਨਵਾਦ ਤੁਹਾਡਾ ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਜਾਣਕਾਰੀ ਸਾਰਿਆਂ ਨੂੰ ਪਸੰਦ ਆਈ ਹੋਵੇਗੀ।
ਜੀ, ਮੋਸਟ welcome ਜੀ।
ਜਾਂਦੇ ਜਾਂਦੇ ਹੁਣ ਆਪਣੇ ਨੰਬਰ ਤੇ ਆਪਣੀ ਡਿਟੇਲਸ ਜ਼ਰੂਰ ਦੇ ਦਿਓ।
ਜੀ ਕੁਲਵੰਤ ਜੀ, ਅੱਜ ਕੱਲ੍ਹ ਮੈਂ ਲੋਕਾਂ ਨੂੰ ਘਰ ਮਿਲ ਕੇ ਬਹੁਤ ਖੁਸ਼ ਹਾਂ, ਤਾਂ ਜਿਹੜਾ ਕੋਈ ਮੈਨੂੰ ਪਰਸਨਲੀ ਮਿਲਣਾ ਚਾਹੁੰਦਾ ਹੈ ਜੀ ਸੱਦ ਕੇ, ਮੇਰਾ ਨੰਬਰ ਹੈ ਜੀ nine triple eight four seven five triple zero. ਇਹ WhatsApp number ਹੈ nine triple eight four seven five triple zero, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ। ਮੈਨੂੰ WhatsApp ਤੇ ਮੈਸੇਜ ਕਰਕੇ ਬੁੱਕ ਕਰ ਸਕਦੇ। ਮੇਰੇ ਘਰੇ ਸੈਮੀਨਾਰ ਹੁੰਦੇ ਹਰ ਸੰਡੇ, ਇਸ ਸੰਡੇ ਛੱਡ ਕੇ, ਇਸ ਸੰਡੇ ਮੈਂ ਬਾਹਰ ਹਾਂ, ਤਾਂ ਮੈਨੂੰ ਮੈਸੇਜ ਕਰ ਦਿਓ ਸੈਮੀਨਾਰ ਲਿਖ ਕੇ, ਮੈਂ ਤੁਹਾਨੂੰ ਹਰ ਸੰਡੇ ਸੈਮੀਨਾਰ ਦਾ ਸੱਦਾ ਭੇਜਿਆ ਕਰੂੰਗਾ, ਮਤਲਬ ਥਰਸਡੇ ਫਰਾਈਡੇ ਭੇਜਿਆ ਕਰੂੰਗਾ, ਤੁਸੀਂ ਅਟੈਂਡ ਕਰ ਸਕਦੇ ਹੋ। ਜੇ ਤੁਸੀਂ ਉੱਦਾਂ ਮਿਲਣਾ ਚਾਹੁੰਦੇ ਹੋ, ਮੋਸਟ welcome, Simmi ਨੂੰ ਕਹਿ ਕੇ ਜਾਂ ਮੇਰੇ ਨਾਲ ਗੱਲ ਕਰਕੇ WhatsApp ਤੇ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਬਾਕੀ ਮੈਂ ਇੱਕ ਨਵੀਂ ਚੀਜ਼ ਕਰੀ ਕੁਲਵੰਤ ਜੀ, ਜਿਹੜੀ ਅਗਰ ਕੋਈ ਲੋਕ ਚਾਹੁੰਦੇ ਸੈਮੀਨਾਰ ਕਰਨਾ ਆਪਣੀ ਕਮਿਊਨਿਟੀ ਲਈ, ਮੈਂ ਜ਼ੂਮ ਸੈਮੀਨਾਰ ਵੀ ਕਰ ਸਕਦਾ ਉਹਨਾਂ ਲਈ, ਹੈ ਨਾ। ਮੈਨੂੰ ਆਪਣੀ ਕਮਿਊਨਿਟੀ ਲਈ ਜ਼ੂਮ ਸੈਮੀਨਾਰ ਕਰਾਉਣਾ ਚਾਹੁੰਦੇ ਆ ਜਾਂ ਪੰਜਾਬ ਚ ਨੇੜੇ ਤੇੜੇ ਲਾਗੇ ਤਾਗੇ, ਮੈਂ ਆ ਕੇ ਵੀ ਦੇ ਦੂੰਗਾ, I don't mind. ਜੇ ਤੁਸੀਂ ਹੈਲਥ ਕੋਚਿੰਗ ਜਾਂ ਕੋਈ ਪ੍ਰੋਡਕਟ 'ਚ ਇੰਟਰਸਟਿਡ ਹੋ ਤਾਂ ਨੰਬਰ ਨੋਟ ਕਰ ਲਓ ਜੀ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਦੂਜਾ ਨੰਬਰ ਹੈ seven nine eight six one one two one one eight, seven nine eight six one one two one one eight. ਤੀਜਾ ਨੰਬਰ ਹੈ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ, ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ ਜੀ।
ਸ਼ੁਕਰੀਆ ਜੀ।
Most welcome.
ਸੋ ਰਵਿੰਦਰ ਸਿੰਘ ਜੀ ਤੋਂ ਜਾਣਿਆ ਆਪਾਂ ਨੇ ਕਾਰਬੋਹਾਈਡਰੇਟ ਦੀ ਥਾਂ ਦੇ ਉੱਤੇ ਆਪਾਂ ਕੀ ਖਾ ਸਕਦੇ ਹਾਂ, ਅਨਾਜਾਂ ਦੀ ਥਾਂ ਤੇ ਆਪਾਂ ਕੀ ਖਾ ਸਕਦੇ ਹਾਂ, ਰੋਟੀ ਦੀ ਰੋਟੀ ਦਾ ਬਦਲ ਕੀ ਰਹੇਗਾ, ਰੋਟੀ ਤੋਂ ਇਲਾਵਾ ਆਪਾਂ ਜੇ ਬਾਡੀ ਦੇ ਵਿੱਚ ਕੁਛ ਭੇਜਦੇ ਹਾਂ ਤੇ ਆਪਾਂ ਨੂੰ ਕਿਸ ਤਰ੍ਹਾਂ ਰੱਜ ਆਏਗਾ, ਕਿਸ ਤਰ੍ਹਾਂ ਆਪਣੇ ਸਰੀਰ ਰੱਜ ਜਾਏਗਾ ਤੇ ਨਾਲ ਨਾਲ ਆਪਣੀ ਭੁੱਖ ਵੀ ਠੀਕ ਹੋਏਗੀ, ਨਾਲ ਨਾਲ ਆਪਣਾ ਜਿਹੜਾ ਸਰੀਰ ਜਿਹੜੀਆਂ ਉਹ ਬਿਮਾਰੀਆਂ ਉਹ ਵੀ ਠੀਕ ਹੋਣਗੀਆਂ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਫਟਾਫਟ ਇਸ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਇਹ ਸਮਝ ਨਹੀਂ ਆ ਰਹੀ ਵੀ ਕੀ ਖਾਣਾ ਹੈਗਾ, ਜ਼ਿਆਦਾਤਰ ਲੋਕਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਰੋਟੀ ਦਾ ਬਦਲ ਕੀ ਹੈ। ਸੋ ਅਸੀਂ ਰੋਟੀ ਦਾ ਬਦਲ ਦਿੱਤਾ ਜੀ, ਅਸੀਂ ਤੁਹਾਨੂੰ ਦੱਸਿਆ ਵੀ ਕਿਹੜੇ ਢੰਗ ਨਾਲ ਤੁਸੀਂ ਆਪਣਾ ਸਰੀਰ ਆਪ ਤੰਦਰੁਸਤ ਕਰ ਸਕਦੇ ਹੋ। ਤੇ ਜੇਕਰ ਤੁਹਾਡੇ ਵੱਲੋਂ ਸ਼ੇਅਰ ਕੀਤੀ ਗਈ ਵੀਡੀਓ ਕਿਸੇ ਇੱਕ ਬੰਦੇ ਦੇ ਵੀ ਕੰਮ ਆ ਗਈ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ newsasiapunjabi, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।